ਤੁਸੀਂ ਇੱਥੇ ਸਾਡੀਆਂ ਪੱਗਾਂ ਲਾਹੀਆਂ, ਸਾਨੂੰ ਪੁਲਿਸ ਨੇ ਕੁੱਟਿਆ। ਇੱਥੇ ਇੱਕ ਭੈਣ ਸਾਡੀ ਜਿਹੜੀ ਗੁਰਸਿੱਖ ਭੈਣ ਆ, ਉਹਦੀ ਪੱਗ ਲਾਹੀ, ਉਹ ਰੋ ਰਹੀ ਆ। ਉਸ ਸਮੇਂ ਮਿੰਨਤਾਂ ਕਰਦਾ ਸੀ ਕਿ ਸਾਨੂੰ ਤੁਸੀਂ ਵੋਟਾਂ ਪਾਓ, ਅਸੀਂ ਰੁਜ਼ਗਾਰ ਦਿਆਂਗੇ। ਅਸੀਂ ਰੁਜ਼ਗਾਰ ਮੰਗਣਾ, ਰੁਜ਼ਗਾਰ ਮੰਗਣਾ ਸਾਡਾ ਹੱਕ ਹੈਗਾ ਕਿ ਨਹੀਂ ਹੈਗਾ? ਕਿ ਧਰਨਿਆਂ ਨਾਲ ਖੱਜਲ ਖੁਆਰੀ ਆ, ਧਰਨਿਆਂ ਨਾਲ ਰੁਜ਼ਗਾਰ ਬੰਦ ਹੁੰਦੇ ਨੇ, ਚਲੋ ਅਸੀਂ ਮੰਨ ਕੇ ਬੰਦ ਹੁੰਦੇ ਨੇ, ਤੇ ਜਦੋਂ ਤੇਰੇ ਪਿਓ ਨੇ ਪਾਰਟੀ ਬਣਾਈ ਸੀ ਦਿੱਲੀ ਦੇ ਵਿੱਚ ਤਾਂ ਉਸ ਸਮੇਂ ਕੀ ਬੰਦ ਹੋ ਰਿਹਾ ਸੀ? ਮਤਲਬ ਤੁਸੀਂ ਜਦੋਂ ਆਪਦੀ ਰਾਜਨੀਤੀ ਖੇਡਣੀ ਆ, ਜਦੋਂ ਤੁਸੀਂ ਆਪਦੀ ਰਾਜਨੀਤੀ ਖੜੀ ਕਰਨੀ ਆ, ਤਾਂ ਉਦੋਂ ਧਰਨਾ ਉਦੋਂ ਕਿੰਨਾ ਸਾਲ ਜੰਤਰ ਮੰਤਰ ਦੇ ਵਿੱਚ ਲੱਗਾ ਰਿਹਾ, ਉਦੋਂ ਕੋਈ ਰੁਜ਼ਗਾਰ ਬੰਦ ਨਹੀਂ ਹੋਏ। ਸਾਡਾ ਸੂਬਾ ਪ੍ਰਧਾਨ ਜਦੋਂ ਟੈਂਕੀ ਦੇ ਉੱਤੇ ਬੈਠਾ ਹੋਇਆ ਸੀ, ਇਹੋ ਹੀ ਜਿੰਨੇ ਭੰਡ ਦੇ, ਹਲੋ ਆਪਾਂ ਭੰਡ ਕਰਦੇ, ਭੰਡ ਦੇ ਜਿੰਨੇ ਵੀ ਇਹਦੇ ਜਿਹੜੇ ਚੇਲੇ ਸੀ ਪਿੱਛੇ 94 ਤੇ 94 ਉੱਤੇ ਬੈਠ ਕੇ ਆਉਂਦੇ ਸੀ, ਕਹਿੰਦੇ ਸਾਨੂੰ ਵੋਟਾਂ ਪਾਓ, ਟੈਂਕੀ ਤੋਂ ਸਾਡੀ ਸਪੋਰਟ ਕਰੋ, ਹਰ ਸਾਲ ਐਨੂਅਲ ਕੈਲੰਡਰ ਤੁਹਾਡਾ ਜਾਰੀ ਕਰਾਂਗੇ। ਹੁਣ ਐਨੂਅਲ ਕੈਲੰਡਰ ਕਿੱਧਰ ਗਏ? ਹੁਣ ਮਾਸਟਰ ਕੇਡਰ ਦੀ ਪੋਸਟ ਪਿਛਲੇ 3 ਸਾਲ ਤੋਂ ਨਹੀਂ ਆਈ, ਲੈਕਚਰ ਕੇਡਰ ਦੀ ਜਿਹੜੀਆਂ ਪੋਸਟਾਂ ਨੇ,
ਕੀ ਪਤਾ ਲੋੜ ਹੀ ਨਾ ਹੋਵੇ ਤੁਹਾਡੀ, ਪਹਿਲਾਂ ਹੀ ਬਹੁਤ ਹੋਣ।
ਪਹਿਲਾਂ ਕਿਹੜੀਆਂ ਪੋਸਟਾਂ ਵਿਖਾਓ ਤੁਸੀਂ?
ਸਕੂਲ ਖਾਲੀ ਪਏ ਨੇ ਜੀ।
ਮਤਲਬ ਸਕੂਲ ਖਾਲੀ ਪਏ ਆ, 11,000 ਪੋਸਟ ਆ ਜਿਹੜੀ ਸਰਕਾਰੀ ਅੰਕੜਿਆਂ ਦੇ ਵਿੱਚ 11,000 ਪੋਸਟ ਖਾਲੀ ਪਈ ਆ। ਮਤਲਬ ਵਿਖਾਉਣ ਨਾ ਕਿੱਥੇ ਸਾਨੂੰ ਪੋਸਟਾਂ ਦਿੱਤੀਆਂ ਨੇ। ਇਹ ਮੋਦੀ ਵਾਲੀਆਂ ਫੀਲਿੰਗਾਂ ਲੈ ਰਿਹਾ। ਔਰ ਇੱਕ ਚੀਜ਼ ਕਹਿਣਾ ਕਿ ਜਦੋਂ ਹਿਟਲਰ ਦਾ ਲਾਸਟ ਦਿਨਾਂ 'ਚ ਹਾਲਾਤ ਕੀ ਹੋਇਆ ਸੀ ਨਾ, ਖੁੱਡ 'ਚ ਵੜ ਕੇ ਬਹਿ ਗਿਆ ਸੀ। ਤੁਸੀਂ ਸਾਡੀ 5 ਮਿੰਟਾਂ ਦੇ ਵਿੱਚ MSP ਕੀ ਦੇਣੀ? ਸਾਡੇ ਉੱਥੇ ਪੱਖੇ ਜਿਹੜੇ ਅਸੀਂ ਪਿੰਡਾਂ 'ਚੋਂ ਫੰਡ ਇਕੱਠੇ ਕਰਕੇ ਲਏ, ਤੁਸੀਂ ਉਹ ਚੱਕ ਕੇ ਘਰੇ ਲੈ ਗਏ, ਸਾਡੀਆਂ ਟਰਾਲੀਆਂ ਚੱਕ ਕੇ ਘਰੇ ਲੈ ਗਏ। ਔਰ ਉਦੋਂ ਇਹ ਗੱਲ ਕਰਦਾ ਸੀ ਨਾ, ਤੁਹਾਡੀਆਂ ਸਬਜ਼ੀਆਂ, ਤੁਹਾਡੇ ਕੱਦੂ, ਤੁਹਾਡੇ ਖੀਰੇ ਅਸੀਂ ਬਾਹਰ ਦੇ ਮੁਲਕ ਮਹਿੰਗੇ ਰੇਟਾਂ ਦੇ ਵੇਚਾਂਗੇ। ਆਂਦਾ ਸੀ ਨਾ ਕਿ ਕਹਿੰਦਾ ਸੀ ਅਸੀਂ ਡੀਲ ਕਰਾਂਗੇ, ਤੁਸੀਂ ਸਬਜ਼ੀਆਂ ਬੀਜੋਗੇ, ਮੈਂ ਬ੍ਰਾਜ਼ੀਲ ਦੇ ਨਾਲ ਗੱਲ ਕਰਕੇ ਆਵਾਂਗਾ, ਸਾਊਥ ਅਫਰੀਕਾ ਦੇ ਨਾਲ ਗੱਲ ਕਰਕੇ ਆਵਾਂਗਾ, ਜਿਹੜੀਆਂ ਕਿ ਬਿਲਕੁਲ ਬਕਵਾਸ ਮਾਰ ਰਿਹਾ ਸੀ, ਗੈਰ ਕਨਸਟੀਟਿਊਸ਼ਨਲ ਗੱਲਾਂ ਕਰ ਰਿਹਾ ਸੀ।
ਜੀ, ਮੈਂ 6 ਡਿਗਰੀਆਂ ਕੀਤੀਆਂ ਹੋਈਆਂ ਨੇ। ਇਸ ਟਾਈਮ ਇਹ ਕਗਾਰ ਹੈ ਕਿ ਮੈਨੂੰ ਸਬਜ਼ੀ ਵੇਚਣੀ ਪੈ ਰਹੀ ਹੈ, ਇਹ ਸੱਚਾਈ ਹੈ। ਜੇ ਇੱਥੇ ਨਾ ਆਵਾਂਗੇ ਤਾਂ ਸਰਕਾਰ ਨਹੀਂ ਸੁਣਦੀ, ਜੇ ਇੱਥੇ ਆ ਜਾਂਦੇ ਆ ਤਾਂ ਲਾਠੀ ਚਾਰਜ ਹੁੰਦਾ ਜੀ। ਹੁਣ ਦੱਸੋ ਜੀ, ਸਾਡਾ ਕੀ ਕਸੂਰ ਹੈ? ਅਸੀਂ
ਇਹ ਸਾਰੇ ਨਲਾਇਕ ਭਰਤੀ ਹੋਣ ਵਾਲੇ ਆ। ਇਹਨਾਂ ਸਾਰਿਆਂ ਦਾ ਟੈਸਟ ਲੈ ਲਓ, ਇਹਨਾਂ ਸਾਰਿਆਂ ਦੇ ਟੈਸਟ 'ਚ ਜੇ ਐਲੀਜੀਬਲ ਆ ਤਾਂ ਇਹ ਭਰਤੀ ਹੋ ਜਾਣਗੇ। ਤੇ ਜੇ ਸਰਕਾਰ ਦੇ ਉਲਟ ਜਨਤਾ ਨੇ ਟੈਸਟ ਰੱਖਤਾ ਨਾ, ਲੀਡਰਾਂ ਦੀ ਐਲੀਜੀਬਿਲਟੀ ਟੈਸਟ, ਤੇ ਮੈਂ ਗੱਲ ਦੱਸਦਾ, ਇਹਨਾਂ ਨੂੰ ਇੱਕ ਜਣੇ ਤੋਂ ਨਹੀਂ ਪਾਸ ਹੋਣਾਗਾ।
ਕਿਵੇਂ ਧਰਨੇ ਲੱਗ ਰਹੇ, ਕਿਵੇਂ ਧੀਆਂ ਭੈਣਾਂ ਦੀਆਂ ਚੁੰਨੀਆਂ ਪਾੜੀਆਂ ਜਾ ਰਹੀਆਂ, ਪਰ ਇਹਨੂੰ ਸ਼ਰਮ ਨਹੀਂ ਆਉਂਦੀ ਵੀ ਤੂੰ ਵੱਡੇ ਵੱਡੇ ਵਾਅਦੇ ਕਰਕੇ ਤੇਰੇ ਤੇ ਅਸੀਂ ਵਿਸ਼ਵਾਸ ਕਰਕੇ ਤੈਨੂੰ ਲੈ ਕੇ ਆਏ, ਪਰ ਸਾਡੀਆਂ ਮੰਗਾਂ ਲਗਭਗ 3 ਸਾਲ ਹੋ ਗਏ ਤੈਨੂੰ ਉਡੀਕਦੇ ਨੂੰ, ਵੀ ਸਾਡੀਆਂ ਜਿਹੜੀਆਂ ਮੰਗਾਂ 4-5 ਸਾਡੀਆਂ ਹੱਲ ਕਰ।
ਪਰ ਮੁੱਖ ਮੰਤਰੀ ਜਦੋਂ ਚੋਣਾਂ ਜਿੱਤਿਆ ਸੀਗਾ, ਕਹਿੰਦਾ ਸੀਗਾ ਜੀ ਕੋਈ ਨਹੀਂ ਰੁਲੂਗਾ, ਕੋਈ ਨਹੀਂ ਸੜਕਾਂ ਤੇ ਆਊਗਾ, ਕਿਸੇ ਨੂੰ ਕੋਈ ਚੁੰਨੀਆਂ ਨਹੀਂ ਲੈਣਗੀਆਂ, ਪਰ ਸਾਡੀਆਂ ਭੈਣਾਂ ਨਾਲ, ਸਾਡੇ ਭਰਾਵਾਂ ਨਾਲ ਜਿਹੜਾ ਧੱਕਾ ਹੁੰਦਾ ਉਹ ਮੁੱਖ ਮੰਤਰੀ ਨੂੰ ਕਿਉਂ ਨਹੀਂ ਦਿੰਦਾ ਹੈਗਾ?
ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ 3 ਸਾਲਾਂ ਤੋਂ ਉਹਦਾ ਵਾਈਸ ਚਾਂਸਲਰ ਨਹੀਂ, PPSC ਕਿੱਡਾ ਆਪਣਾ ਕਮਿਸ਼ਨ ਆ ਉਹਦਾ ਚੇਅਰਮੈਨ ਨਹੀਂ। ਜਦੋਂ ਇਹ ਇੱਕ ਚੇਅਰਮੈਨ ਨਹੀਂ ਲਾ ਸਕਦੇ ਹੈਗੇ PPSC commission ਦਾ, ਇਹਨਾਂ ਦੇ ਜੁਮਲੇ ਦੇ ਵਿੱਚ ਲੋਕ ਆ ਗਏ ਸੀ, ਪਰ ਲੋਕ ਹੁਣ ਜਾਗ ਚੁੱਕੇ ਆ, ਲੋਕ ਬਹੁਤ ਅਵੇਅਰ ਹੋ ਚੁੱਕੇ ਆ ਕਿ ਇਹਨਾਂ ਨੇ ਜਿਹੜਾ ਸਾਨੂੰ ਜੁਮਲਾ ਦਿੱਤਾ ਸੀਗਾ ਉਹ ਇੱਕ ਨਾਟਕ ਸੀਗਾ ਸਾਰਾ। ਲੋਕਾਂ ਨੇ ਇਹਨਾਂ ਦੇ MLA ਨੂੰ, ਇਹਨਾਂ ਦੇ ਮੰਤਰੀਆਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਹੈਗਾਗਾ।
ਬਾਈ ਜੀ, ਕਿਵੇਂ ਦੇਖਦੇ ਹੋ ਤੁਸੀਂ ਮੁੱਖ ਮੰਤਰੀ ਦੇ ਘਰ ਵੱਲ ਜਾ ਰਹੇ ਸੀ, ਉਹ ਕਹਿੰਦੇ ਕਿ ਦਰਵਾਜ਼ੇ ਸਦਾ ਖੁੱਲ੍ਹੇ ਆ, ਫਿਰ ਜਾਣ ਕਿਉਂ ਨਹੀਂ ਦਿੱਤਾ ਅੱਗੇ?
ਇਹ ਜੇ 3 ਸਾਲ ਹੋ ਗਏ ਜੀ ਸਰਕਾਰ ਬਣੀ ਨੂੰ, ਇਹਨਾਂ ਨੇ ਉਦੋਂ ਬਹੁਤ ਵਾਅਦੇ ਕੀਤੇ ਸੀ। ਜਦੋਂ ਜਸਵੰਤ ਤੇ ਮਨੀਸ਼ ਟੈਂਕੀ ਤੇ ਬੈਠੇ ਸੀ ਸੰਗਰੂਰ ਤੇ ਜਲੰਧਰ, ਉਦੋਂ ਇਹਨਾਂ ਦੇ ਜਿਹੜੇ ਨੁਮਾਇੰਦੇ ਸੀਗੇ, ਜਿਹੜੇ ਅੱਜ MLA ਬਣ ਗਏ ਹਨ, ਉਹ ਟੈਂਕੀਆਂ ਤੇ ਜਾ ਕੇ ਚੜ੍ਹ ਕੇ ਕਹਿ ਕੇ ਆਏ ਸੀਗੇ ਕਿ ਜਦੋਂ ਸਾਡੀ ਸਰਕਾਰ ਆਊਗੀ ਤਾਂ ਅਸੀਂ ਤੁਹਾਨੂੰ ਰੋਜ਼ਗਾਰ ਦਾ ਪੂਰਾ 100% ਪ੍ਰਬੰਧ ਕਰਾ ਕੇ ਦਿਆਂਗੇ। ਅੱਜ ਉਹੀ ਉਹਨਾਂ ਦੇ ਸਾਹਮਣੇ ਅਸੀਂ ਮੰਗ ਪੱਤਰ ਪਤਾ ਨਹੀਂ ਕਿੰਨੀ ਵਾਰੀ ਦੇ ਚੁੱਕੇ ਹਾਂ, ਕਿੰਨੇ ਹੀ ਇੱਥੇ ਮੁੱਖ ਮੰਤਰੀ ਸਾਹਿਬ ਦੇ ਕੋਠੀ ਦੇ ਨੇੜੇ ਧਰਨੇ ਲਾਏ ਆ ਸੰਗਰੂਰ। ਅਸੀਂ ਸਭ ਤੋਂ ਪਹਿਲਾਂ ਧਰਨਾ ਅਨੰਦਪੁਰ ਸਾਹਿਬ ਗੰਭੀਰਪੁਰ ਲਾਇਆ ਸੀਗਾ। ਉੱਥੇ ਸਿੱਖਿਆ ਮੰਤਰੀ ਆਪ ਖੁਦ ਜਾ ਰਿਹਾ ਸੀਗਾ ਗੱਡੀ ਵੱਡੀ ਤੇ, ਨਾਲ ਸਿਕਿਉਰਿਟੀ ਸੀ, ਉੱਥੋਂ ਉਤਰ ਕੇ ਆਇਆ ਸੀ।
ਵੱਡੇ ਵੱਡੇ ਵਾਅਦੇ ਕਰਦਾ ਹੁੰਦਾ ਸੀ, ਕਹਿੰਦਾ ਹੁੰਦਾ ਸੀ ਘਰਾਂ 'ਚ ਤੁਹਾਡੇ ਤੁਸੀਂ ਧਰਨੇ ਨਹੀਂ ਲੱਗਣਗੇ। ਵੇਖੋ ਕਿਵੇਂ ਧਰਨੇ ਲੱਗ ਰਹੇ, ਕਿਵੇਂ ਧੀਆਂ ਭੈਣਾਂ ਦੀਆਂ ਚੁੰਨੀਆਂ ਪਾੜੀਆਂ ਜਾ ਰਹੀਆਂ, ਪਰ ਇਹਨੂੰ ਸ਼ਰਮ ਨਹੀਂ ਆਉਂਦੀ ਵੀ ਤੂੰ ਵੱਡੇ ਵੱਡੇ ਵਾਅਦੇ ਕਰਕੇ ਤੇਰੇ ਤੇ ਅਸੀਂ ਵਿਸ਼ਵਾਸ ਕਰਕੇ ਤੈਨੂੰ ਲੈ ਕੇ ਆਏ, ਪਰ ਸਾਡੀਆਂ ਮੰਗਾਂ ਲਗਭਗ 3 ਸਾਲ ਹੋ ਗਏ ਤੈਨੂੰ ਉਡੀਕਦੇ ਨੂੰ ਵੀ ਸਾਡੀਆਂ ਜਿਹੜੀਆਂ ਮੰਗਾਂ 4-5 ਸਾਡੀਆਂ ਹੱਲ ਕਰ। ਤੂੰ ਲਗਾਤਾਰ ਸਾਡੇ ਤੋਂ ਮੀਟਿੰਗਾਂ ਦੇ ਕੇ ਭੱਜਦਾ ਰਿਹਾ, ਤੂੰ ਮੀਟਿੰਗਾਂ ਨਹੀਂ ਕੀਤੀਆਂ। ਜਦੋਂ ਅਸੀਂ ਧਰਨੇ ਤੇ ਆਉਂਦੇ ਹਾਂ, ਤੂੰ ਸਾਨੂੰ ਮੀਟਿੰਗ ਦਾ ਲਾਰਾ ਦੇ ਕੇ ਟਾਈਮ ਪਾਸ ਕਰਕੇ 3 ਸਾਲ 3 ਮਹੀਨੇ ਟਪਾ ਲੈਂਦਾ। ਤਾਂ ਵੇਖੋ ਲਗਾਤਾਰ ਧਰਨੇ, ਲਗਾਤਾਰ ਮੁਜ਼ਾਹਰੇ। ਇਹ ਕਹਿ ਰਿਹਾ ਧਰਨੇ ਨਹੀਂ ਲੱਗਣਗੇ। ਆਹ ਧਰਨਾ ਕੀ ਹੈ? ਕੁੜੀਆਂ ਦੀਆਂ ਚੁੰਨੀਆਂ ਪਾੜੀਆਂ ਜਾ ਰਹੀਆਂ, ਮੁੰਡਿਆਂ ਦੀ ਸ਼ਰਟਾਂ ਪਾੜੀਆਂ ਜਾ ਰਹੀਆਂ, ਲੋਕਾਂ ਹੁੱਜਾਂ ਮਾਰੀਆਂ ਜਾ ਰਹੀਆਂ।
ਉਹ ਵੀ 23 ਮਾਰਚ ਵਾਲੇ ਦਿਨ।
ਤਾਂ ਇਹ CM ਦਾ ਚਿਹਰਾ ਨੰਗਾ ਹੋ ਗਿਆ। ਤੁਸੀਂ ਵੇਖਿਆ ਪਿਛਲੇ ਦਿਨੀ ਕਿਵੇਂ ਕਿਸਾਨਾਂ ਦੇ ਉੱਤੇ ਅੱਤਿਆਚਾਰ ਇਹਨਾਂ ਨੇ ਕੀਤਾ। ਕਿਸਾਨਾਂ ਤੋਂ ਚੱਲੇ ਇੱਕ ਕਰਨਲ ਹੈ, ਕਰਨਲ ਤੇ ਕਿੱਡਾ ਵੱਡਾ ਕੁੱਟ ਮਾਰਦਾ ਇਹਨਾਂ ਨੇ ਕੀਤਾ। ਇਹ ਸਰਕਾਰ ਬਿਲਕੁਲ ਨਾਕਾਮ ਹੈ, ਨਾ ਇਹ ਭਰਤੀਆਂ ਦੇ ਸਕੀ ਹੈ। ਮਾਸਟਰ ਕੇਡਰ ਦੀ ਭਰਤੀ ਨੂੰ ਲਗਾਤਾਰ ਅਸੀਂ 3 ਸਾਲਾਂ ਤੋਂ ਕਹਿੰਦੇ ਆ ਰਹੇ ਹਾਂ। ਲੈਕਚਰਰ ਦੀ ਭਰਤੀ ਹੈ, ਲਗਾਤਾਰ ਇਹਨਾਂ ਨੇ ਰੱਦ ਕੀਤੀ ਹੈ। 343 ਪੋਸਟਾਂ ਨੂੰ ਇਹਨਾਂ ਇਹ ਕਹਿ ਕੇ ਵੀ ਤੁਹਾਡੀਆਂ ਅਸੀਂ ਪੋਸਟਾਂ ਦੇ ਵਿੱਚ ਵਾਧਾ ਕਰਾਂਗੇ, ਪਰ ਹਾਲੇ ਤੱਕ ਪੋਸਟਾਂ ਨਹੀਂ ਇਨਕਰੀਜ਼ ਕੀਤੀਆਂ, ਨਾ ਇਹਨਾਂ ਨੇ ਐਡਵਰਟਾਈਜ਼ਮੈਂਟ ਜਾਰੀ ਕੀਤਾ। ਜੇ ਇਹ ਅੱਗੇ ਤੋਂ ਇਹ ਸਾਡੀਆਂ ਮੰਗਾਂ ਜਿਹੜੀਆਂ ਇਹ ਹੱਲ ਨਹੀਂ ਕਰਦੇ, ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦਾ ਹੋਰ ਜਲੂਸ ਕੱਢਾਂਗੇ। ਆਉਣ ਵਾਲੇ ਸਮੇਂ 'ਚ 27 ਬਹੁਤ ਨੇੜੇ ਹੈ। ਇਹ ਭੁਲੇਖੇ ਪਾਲੀ ਬੈਠੇ ਆ ਵੀ ਆਉਣ ਵਾਲੇ ਦਿਨਾਂ 'ਚ ਅਸੀਂ ਸਰਕਾਰ ਤੇ ਫਿਰ ਆਵਾਂਗੇ, ਤਾਂ ਇਹ ਭੁੱਲ ਜਾਣ। ਪਿੰਡਾਂ 'ਚ ਇਹਨਾਂ ਦਾ ਗ੍ਰਾਫ ਉਹ ਪਹਿਲੇ ਵਰਗਾ ਨਹੀਂ ਰਿਹਾ। ਅੱਜ ਵਾਲਾ ਪਹਿਲੇ ਵਾਲਾ ਤੇ ਅੱਜ ਵਾਲਾ ਬਹੁਤ ਫਰਕ ਪੈ ਚੁੱਕਾ ਹੈ। ਤਾਂ ਇਹਨਾਂ ਜਿਹੜੇ ਵਾਅਦੇ ਕੀਤੇ ਉਹ ਵਾਅਦੇ ਪੂਰੇ ਕਰਨੇ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਤਿੱਖਾ ਸੰਘਰਸ਼ ਕਰਾਂਗੇ।
ਅੱਜ ਦੀਆਂ ਬਾਈ, ਅੱਜ ਮਤਲਬ ਕੀ ਚਾਹੁੰਦੇ ਹੋ, ਮੁੱਖ ਮੰਤਰੀ ਨਾਲ ਮਿਲਣਾ ਚਾਹੁੰਦੇ ਹੋ ਕਿ ਕੀ ਕਰਨਾ ਚਾਹੁੰਦੇ ਹੋ ਅੱਗੇ ਜਾ ਕੇ?
ਸਰ, ਪਹਿਲੀ ਗੱਲ ਤਾਂ ਇਹ ਆ ਕਿ ਮੁੱਖ ਮੰਤਰੀ ਨੂੰ ਸਿੱਖਿਆ ਮੰਤਰੀ ਦੇ ਥਰੂ, ਵਿੱਤ ਮੰਤਰੀ ਦੇ ਥਰੂ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਬਹੁਤ ਵਾਰ ਅਪਰੋਚ ਕੀਤੀ ਗਈ ਆ। ਸਾਡਾ ਸਵਾਲ ਸੀਐਮ ਨੂੰ ਇਹ ਆ ਕਿ ਜਦੋਂ ਉਹਨਾਂ ਨੇ ਤਹਿਸੀਲਦਾਰਾਂ ਨੂੰ ਕਿਹਾ ਸੀ ਕਿ ਭਾਈ ਕੋਈ ਤੁਹਾਨੂੰ ਦੁੱਖ ਆ ਮੈਂ ਪੁੱਛ ਲੈਣਾ, ਤੇ ਭਗਵੰਤ ਮਾਨ ਵੱਲੋਂ ਇੱਕ ਲੁਧਿਆਣੇ ਪ੍ਰੋਗਰਾਮ ਰੱਖਿਆ ਗਿਆ ਸੀਗਾ, ਸਾਰੀਆਂ ਜਥੇਬੰਦੀਆਂ ਦੇ ਲੀਡਰਾਂ ਦੇ ਸੱਦੇ ਸੀ, ਨੁਮਾਇੰਦੇ ਵੀ ਆਓ। ਪਰ ਭਗਵੰਤ ਮਾਨ ਨੂੰ ਇਹ ਕਿਉਂ ਨਹੀਂ ਦਿਖ ਰਿਹਾ ਕਿ ਪੰਜਾਬ ਦਾ ਯੂਥ, ਮੁੰਡੇ ਕੁੜੀਆਂ ਕਿੰਨੇ ਸੜਕਾਂ ਦੇ ਉੱਪਰ ਰੋਲ ਰਹੇ ਨੇਗੇ? ਠੀਕ ਆ, ਪੰਜਾਬ ਸਰਕਾਰ ਦਾ ਦੋ ਕੰਮ ਸੀ ਪ੍ਰਾਇਮਰੀ ਮੁੱਖ ਕੰਮ ਜਿਨ੍ਹਾਂ ਕਰਕੇ ਲੋਕਾਂ ਨੇ ਵੋਟ ਪਾਈ ਸੀ, ਇੱਕ ਹੈਗਾ ਸੀ ਐਜੂਕੇਸ਼ਨ, ਇੱਕ ਹੈਗਾ ਸੀ ਸਿਹਤ। ਦੋਨੇ ਹੀ ਮਤਲਬ ਖਤਮ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਸਕੂਲ ਆਫ ਐਮੀਨੈਂਸ ਕਰਕੇ ਉਹ ਸਿਸਟਮ ਕਰ ਰਹੇ ਨੇ ਕਿ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਫਿਰ ਦੇਖੋ ਪੰਜਾਬ ਸਰਕਾਰ ਦੇ ਵਿੱਚ ਕੀ ਆ, ਪੰਜਾਬ ਸਰਕਾਰ ਦਾ ਹੁਣ ਇੰਚਾਰਜ ਕੌਣ ਲਾਇਆ ਗਾ? ਮਨੀਸ਼ ਸਿਸੋਦੀਆ, ਜਿਹੜਾ ਕਿ ਦਿੱਲੀ ਤੋਂ ਹਰਿਆ ਹੋਇਆਗਾ। ਦਿੱਲੀ ਤੋਂ ਹਰਿਆ ਹੋਇਆ ਬੰਦਾ, ਕੀ ਇਹਨਾਂ ਨੂੰ ਪੰਜਾਬ ਦੇ ਵਿੱਚ ਬੰਦੇ ਨਹੀਂ ਮਿਲ ਰਹੇ ਹੈਗੇਗੇ? ਉਹਨਾਂ ਨੂੰ ਇੰਚਾਰਜ ਲਾਇਆ ਜਾ ਰਿਹਾ। ਸਾਡੀ ਮੰਗ ਕੀ ਆ? ਸਾਡਾ ਧਰਨਾ ਸੀਗਾ, ਅਸੀਂ ਕਿਹਾ ਸੀ ਵੀ ਸਾਨੂੰ ਮੁੱਖ ਮੰਤਰੀ ਨਾਲ ਮੀਟਿੰਗ ਦਵਾਈ ਜਾਵੇ, ਪਰ ਮੁੱਖ ਮੰਤਰੀ ਜਦੋਂ ਚੋਣਾਂ ਜਿੱਤਿਆ ਸੀਗਾ ਕਹਿੰਦਾ ਸੀਗਾ ਜੀ ਕੋਈ ਨਹੀਂ ਰੁਲੂਗਾ, ਕੋਈ ਨਹੀਂ ਸੜਕਾਂ ਤੇ ਆਊਗਾ, ਕਿਸੇ ਨੂੰ ਕੋਈ ਚੁੰਨੀਆਂ ਨਹੀਂ ਲੈਣਗੀਆਂ, ਪਰ ਸਾਡੀਆਂ ਭੈਣਾਂ ਨਾਲ, ਸਾਡੇ ਭਰਾਵਾਂ ਨਾਲ ਜਿਹੜਾ ਧੱਕਾ ਹੁੰਦਾ ਉਹ ਮੁੱਖ ਮੰਤਰੀ ਨੂੰ ਕਿਉਂ ਨਹੀਂ ਦਿੰਦਾ ਹੈਗਾਗਾ? ਅਸੀਂ ਬਾਰ-ਬਾਰ ਮੀਟਿੰਗਾਂ ਤੇ ਜਾਂਦੇ ਹਾਂ, ਆਪਦੇ ਪੱਲੋਂ ਖਰਚਾ ਕਰਕੇ ਜਾਂਦੇ ਹਾਂ। ਸਾਡਾ ਮਕਸਦ ਕੀ ਹੈ ਕਿ ਸਾਡੇ ਨਾਲ ਬਹਿ ਕੇ ਗੱਲ ਤਾਂ ਕਰ ਲਓ। ਸਾਡੀ 2021 ਦੇ ਵਿੱਚ ਭਰਤੀ ਆਈ ਲੈਕਚਰਰ ਦੀ, 2022 ਦੇ ਵਿੱਚ ਉਹਦੇ ਫਾਰਮ ਭਰਾਏ ਗਏ, ਉਹ ਫਾਰਮ ਭਰੇ, ਅਸੀਂ ਹਜ਼ਾਰਾਂ ਰੁਪਈਆ ਖਰਚ ਕਰਕੇ ਫਾਰਮ ਅਪਲਾਈ ਕੀਤਾ। ਉਹ ਭਰਤੀ 343 ਲੈਕਚਰਰ ਦੀ ਜਿਹੜੀ ਭਰਤੀ ਸੀਗੀ, ਉਹਨੂੰ ਹਲੇ ਤੱਕ 24 23 ਲੰਘ ਗਿਆ, 24 ਲੰਘ ਗਿਆ, 25 ਆ ਗਿਆ, 25 ਅਪ੍ਰੈਲ ਦੇ ਵਿੱਚ ਪੂਰੇ 3 ਸਾਲ ਹੋ ਗਏ ਉਹ ਭਰਤੀ ਨੂੰ ਫਾਰਮ ਭਰਾਇਆਂ ਨੂੰ। ਅਸੀਂ ਕਿੱਧਰ ਜਾਈਏ? ਸਾਡੇ ਚੋਂ ਕੁਝ ਬੰਦੇ ਓਵਰੇਜ ਹੋ ਜਾਣੇ ਨੇਗੇ, ਕੁਝ ਬੰਦਿਆਂ ਦਾ ਇਹ ਕਿ ਸਿਸਟਮ ਹੀ ਇਹ ਹੁੰਦਾ ਕਿ ਜੌਬ ਨਾਲ ਚੱਲਣਾਗਾ। ਪਰ ਪੰਜਾਬ
ਮੁੱਖ ਮੰਤਰੀ ਨੇ ਤਾਂ ਇੱਕ ਥੋੜ੍ਹੇ ਦਿਨ ਪਹਿਲਾਂ ਕਿਹਾ ਵੀ ਹੈ ਕਿਹੜੀ ਏਜ ਆ ਉਹ ਵੀ ਵਧਾ ਕੇ ਮੈਂ 42 ਕਰਤੀ ਹੈ।
ਭਾਈ ਸਾਹਿਬ, ਤੁਸੀਂ ਇਹ ਦੇਖੋ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ 3 ਸਾਲਾਂ ਤੋਂ ਉਹਦਾ ਵਾਈਸ ਚਾਂਸਲਰ ਨਹੀਂ, ਪੀਪੀਐਸਸੀ ਕਿੱਡਾ ਆਪਣਾ ਕਮਿਸ਼ਨ ਆ ਉਹਦਾ ਚੇਅਰਮੈਨ ਨਹੀਂ। ਜਦੋਂ ਇਹ ਇੱਕ ਚੇਅਰਮੈਨ ਨਹੀਂ ਲਾ ਸਕਦੇ ਹੈਗੇ ਪੀਪੀਐਸਸੀ ਕਮਿਸ਼ਨ ਦਾ, ਭਰਤੀ ਇੱਕ ਇਹ ਜਿਹੜੀ ਸੋਸੋਬਾਜੀ ਕਰ ਰਹੇ ਨਾ ਕਿ ਅਸੀਂ ਇੰਨੀਆਂ ਨੌਕਰੀਆਂ ਦੇਤੀਆਂ ਜੀ, ਇੰਨਾ ਕੰਮ ਕਰਤਾ ਜੀ, ਉਹ ਦੇਖ ਲਓ ਉਹ ਵੀ ਸੜਕਾਂ ਤੇ ਰੋਲ ਰਹੇ ਨੇਗੇ। ਸਰਕਾਰ ਭਗਵੰਤ ਮਾਨ ਦੀ ਪਹਿਲਾਂ ਗੱਲ ਸੁਣ ਲਈ ਸੀ, ਇਹਨਾਂ ਦੇ ਜੁਮਲੇ ਦੇ ਵਿੱਚ ਲੋਕ ਆ ਗਏ ਸੀ, ਪਰ ਲੋਕ ਹੁਣ ਜਾਗ ਚੁੱਕੇ ਆ, ਲੋਕ ਬਹੁਤ ਅਵੇਅਰ ਹੋ ਚੁੱਕੇ ਆ ਕਿ ਇਹਨਾਂ ਨੇ ਜਿਹੜਾ ਸਾਨੂੰ ਜੁਮਲਾ ਦਿੱਤਾ ਸੀਗਾ ਉਹ ਇੱਕ ਨਾਟਕ ਸੀਗਾ ਸਾਰਾ, ਉਹ ਇੱਕ ਪਾਲਿਸੀ ਸੀਗੀ। ਇਸ ਕਰਕੇ ਲੋਕ ਹੁਣ ਜਾਗ ਚੁੱਕੇ ਆ। ਇਹ ਜਿਹੜਾ ਇਕੱਠ ਆ ਇਹ ਅੱਜ ਸੌਆਂ 'ਚ, ਹਜ਼ਾਰਾਂ 'ਚ, ਇਹ ਲੱਖਾਂ 'ਚ ਵੀ ਜਾਊਗਾ, ਕਿਉਂਕਿ ਇੱਕ ਟਾਈਮ ਇਹ ਆਊਗਾ ਕਿ ਲੋਕਾਂ ਨੇ ਇਹਨਾਂ ਦੇ ਐਮਐਲਏ ਨੂੰ, ਇਹਨਾਂ ਦੇ ਮੰਤਰੀਆਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਹੈਗਾਗਾ। ਲੋਕਾਂ ਨੇ ਇਹ ਚੀਜ਼ ਪੁੱਛਣਾ, ਅਸੀਂ ਵੀ ਕਹਿੰਦੇ ਆ ਕਿ ਸਾਨੂੰ ਰੁਜ਼ਗਾਰ ਚਾਹੀਦਾ, ਅਸੀਂ ਸੜਕਾਂ ਤੇ ਕਿਉਂ ਰੁਲੀਏ? ਸਾਨੂੰ ਸੜਕਾਂ ਤੇ ਰੋਲਣ ਦੀ ਕੀ ਲੋੜ ਆ? ਸਾਡੀ ਭਰਤੀ ਲੈਕਚਰਰ ਦੀ ਪੂਰੀ ਕੀਤੀ ਹੁੰਦੀ, ਅਸੀਂ ਆਪਦੇ ਪੇਪਰ ਦੇਣਾ ਸੀ ਨਾ, ਅਸੀਂ ਕਿਹੜਾ ਕੋਈ ਭੀਖ ਮੰਗਦੇ, ਅਸੀਂ ਪੇਪਰ ਦੇਣਾ ਸੀਗਾ। ਜੇ ਮੈਂ ਕੁਆਲੀਫਾਈ ਹੁੰਦਾ ਤਾਂ ਮੈਂ ਲੱਗ ਜਾਂਦਾ, ਜੇ ਮੈਂ ਨਹੀਂ ਹੁੰਦਾ ਤਾਂ ਮੈਂ ਨਹੀਂ ਲੱਗਣਾ ਸੀਗਾ।
ਪਰ ਅਸੀਂ ਹਰ ਵਾਰ ਸਿੱਖਿਆ ਮੰਤਰੀ ਨਾਲ ਜਾਂਦੇ ਹਾਂ, ਸਿੱਖਿਆ ਮੰਤਰੀ ਸਿਰਫ 2 ਮਿੰਟ ਦਿੰਦਾ ਗਾ ਉੱਥੇ ਬੈਠਣ ਨੂੰ, ਚਲੋ ਜੀ ਚਲੋ। ਦੋ ਬਹੁਤ ਸਾਥੀ ਮੇਰੇ ਨਾਲ ਗਏ ਨੇ, ਧੱਕੇ ਮਾਰ ਕੇ ਸਾਨੂੰ ਬਾਹਰ ਕੱਢਿਆ ਜਾਂਦਾ ਗਾ। ਪਰ ਵੋਟਾਂ ਵੇਲੇ ਸਰਕਾਰ ਦਾ ਰੁਖ ਹੋਰ ਹੁੰਦਾ, ਪੈਰੀ ਹੱਥ ਲਾਉਂਦੇ ਫਿਰਦੇ ਹੁੰਦੇ ਆ। ਜਦੋਂ ਇਹ ਸੱਤਾ 'ਚ ਆ ਜਾਂਦੇ ਨੇ, ਫਿਰ ਇਹ ਸਾਨੂੰ ਧੱਕੇ ਮਾਰ ਮਾਰ ਕੱਢਦੇ ਆ। ਸਾਡੀ ਪੰਜਾਬ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ ਦੇ ਵਿੱਚ lecturer union, BEd TET pass union, art and craft, ਠੀਕ ਆ, ਮਲਟੀਪਰਪਜ਼, ਸਾਰੇ ਬੇਰੁਜ਼ਗਾਰ ਨੇ ਜੋ ਕਿ ਅੱਜ ਸੜਕਾਂ ਤੇ ਉਤਰੇ ਹੋਏ ਨੇ। ਇਹ ਅੱਜ ਸੜਕਾਂ ਤੇ ਉਤਰਿਆ, ਕੱਲ੍ਹ ਨੂੰ ਇਹ ਪਿੰਡੋਂ ਪਿੰਡੀ ਜਾ ਕੇ ਪ੍ਰੋਟੈਸਟ ਕਰਨਗੇ, ਸਰਕਾਰ ਦਾ ਵਿਰੋਧ ਕਰਨਗੇ ਕਿ ਭਾਈ ਸਾਡੀਆਂ ਨੌਕਰੀਆਂ ਜਿਹੜੀਆਂ ਬਣਦੀਆਂ ਸੀਗੀਆਂ, 3 ਸਾਲਾਂ ਦੇ ਵਿੱਚ ਇਹਨਾਂ ਤੋਂ PPSC ਦਾ ਚੇਅਰਮੈਨ ਨਹੀਂ ਲੱਗਿਆ, 3 ਸਾਲਾਂ ਤੋਂ ਫਾਰਮ ਭਰਾ ਕੇ ਇਹਨਾਂ ਤੋਂ ਪੇਪਰ ਨਹੀਂ ਲਿਆ ਗਿਆ। ਉਹ ਹਰਿਆਣਾ ਦੇਖੋ, ਉੱਥੇ 3800 ਲੈਕਚਰਰ ਦਿੱਤਾ, ਪ੍ਰੋਫੈਸਰ ਦਿੱਤੇ, ਉਹ ਆਪਣੇ ਨਾਲੋਂ ਛੋਟਾ ਗਾ, ਉਹਨਾਂ ਦੀਆਂ 90 ਸੀਟਾਂ ਨੇ, ਆਪਣੀਆਂ 117 ਨੇ। ਪਰ ਸਰਕਾਰ ਕਰ ਹੀ ਨਹੀਂ ਰਹੀ, ਸਰਕਾਰ ਕਰਨੀ ਨਹੀਂ ਚਾਹੁੰਦੀ। ਸਰਕਾਰ ਦਾ ਮਕਸਦ ਹੀ ਹੋਰ ਆ, ਸਰਕਾਰ ਦਾ ਮਕਸਦ ਹੈ ਕਿ ਲੁੱਟਣਾ, ਲੋਕਾਂ ਦੇ ਵਿੱਚ ਫੁੱਟ ਪਾ ਕੇ ਰੱਖੋ ਤੇ ਲੁੱਟਦੇ ਰਹੋ, ਅਸੀਂ ਰਾਜ ਕਰਦੇ ਰਹਾਂਗੇ।
ਅੱਛਾ ਭਾਈ, ਸਰਕਾਰ ਨੇ ਜਦੋਂ ਆਹ ਧਰਨਾ ਚੁਕਾਇਆ ਸ਼ੰਭੂ ਤੇ ਖਨੌਰੀ, ਉਹ ਕਹਿੰਦੇ ਆ ਕਿ ਧਰਨਾ ਤਾਂ ਚੁਕਾਇਆ, ਨੌਕਰੀ ਨਹੀਂ ਮਿਲ ਰਹੀ ਉਹਨਾਂ ਨੂੰ, ਉਹ ਚੱਕਿਆ ਗਿਆ, ਮਿਲ ਗਈ ਨੌਕਰੀ ਹੁਣ?
ਨਹੀਂ, ਪਹਿਲੀ ਗੱਲ ਤਾਂ ਚਲੋ ਇਹਨਾਂ ਦਾ ਸਰਕਾਰ ਨੇ ਧਰਨਾ ਕਿਉਂ ਚੁਕਾਇਆ, ਮਤਲਬ ਉਹਨਾਂ ਦੇ ਬਹਾਨੇ ਆ। ਨੌਕਰੀਆਂ ਪਿਛਲੇ 3 ਸਾਲ ਦੇ ਵਿੱਚ ਕੋਈ ਨੌਕਰੀ ਨਹੀਂ ਦਿੱਤੀ। ਜੇ ਹੁਣ ਧਰਨਾ ਚੁਕਾਇਆ ਤੇ ਅਗਲੇ 1 ਸਾਲ ਤੱਕ ਆ ਜਿਹੜਾ ਉਹ ਆਪਾਂ ਨੌਕਰੀਆਂ ਵੇਖ ਲੈਨੇ ਕਿੰਨੀਆਂ ਕੁ ਆ ਸਕਦੀਆਂ ਨੇ। ਦੂਸਰੀ ਇੱਕ ਅਸੀਂ ਪੋਜੀਸ਼ਨ ਵਾਰ-ਵਾਰ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਕਿਹਦੇ ਚੋਂ ਨਿਕਲੀ? ਧਰਨੇ ਦੇ ਵਿੱਚੋਂ ਨਿਕਲ ਕੇ ਆਈ ਨਾ। ਜਦੋਂ ਅਸੀਂ ਧਰਨਾ ਲਾਉਣੇ ਆ ਤਾਂ ਉਸ ਸਮੇਂ ਰੁਜ਼ਗਾਰ ਠੱਪ ਹੋ ਜਾਂਦਾ ਹੈ। ਮੈਂ ਤੁਹਾਡੇ ਚੈਨਲ ਤੇ ਪਿਛਲੀ ਵਾਰ ਵੀ ਗੱਲ ਕੀਤੀ ਸੀ ਕਿ ਜਦੋਂ ਤੁਹਾਡਾ ਪਿਓ ਕੇਜਰੀਵਾਲ ਜਿਹੜਾ ਭ੍ਰਿਸ਼ਟਾਚਾਰ ਦੇ ਵਿੱਚ ਫੜਿਆ ਗਿਆ ਸੀ, ਜਦੋਂ ਉਹਨੇ ਉੱਥੇ ਫੜਿਆ ਗਿਆ ਸੀ ਤਾਂ ਉਸ ਸਮੇਂ ਜਿਹੜਾ ਤੁਸੀਂ ਧਰਨਾ ਲਾਇਆ, ਉੱਥੇ ਦਿੱਲੀ ਜਾ ਕੇ ਤਾੜੀਆਂ ਮਾਰੀਆਂ ਤੁਸੀਂ, ਕਿ ਉਸ ਸਮੇਂ ਲੋਕਾਂ ਦਾ ਰੁਜ਼ਗਾਰ ਨਹੀਂ ਬੰਦ ਹੋ ਰਿਹਾ ਸੀ? ਜਦੋਂ ਤੁਹਾਡਾ ਜਿਹੜਾ ਸੀ ਮਨੀਸ਼ ਸਿਸੋਦੀਆ, ਜਿਹੜਾ ਕਿ ਤੁਹਾਡਾ ਚਾਚਾ ਹੈ, ਉਹ ਚੱਕਿਆ ਗਿਆ ਸੀ, ਉਸ ਸਮੇਂ ਤੁਸੀਂ ਉੱਥੇ ਜਾ ਕੇ ਧਰਨਾ ਲਾਇਆ, ਉਦੋਂ ਨਹੀਂ ਹੋ ਰਿਹਾ ਸੀ? ਜਦੋਂ ਅਸੀਂ ਆਪਦੀਆਂ ਮੰਗਾਂ ਮੰਗ ਰਹੇ ਹਾਂ, ਮੰਨ ਕੇ ਚਲੋ ਕਿਸਾਨੀ ਦਾ ਕੀ ਹਾਲਾਤ ਨੇ, ਮੰਨ ਲਓ ਅੱਜ ਦੇ ਸਮੇਂ ਦੇ ਵਿੱਚ ਘਰਾਂ ਦੇ ਵਿੱਚ ਆਪਾਂ ਗੱਲ ਕਰਦੇ ਨੇ, ਜਿਹਨਾਂ ਕੋਲ 8-10 ਕਿੱਲੇ ਜ਼ਮੀਨ ਵੀ ਹੁੰਦੀ ਆ, ਉਹ ਕਹਿੰਦੇ ਕਿ ਤੂੰ ਪੜ੍ਹ ਲਿਖ ਲੈ, ਕਿਸਾਨੀ ਜੋਗਾ ਨਾ ਰਹਿ ਜੀਂ। ਮੀਨੇ ਕਿ ਕਿਸਾਨੀ ਮਾੜੀ ਆ, ਤਾਂ ਲਾਹੇਵੰਦ ਕਿਸਾਨੀ ਦੇ ਲਈ ਅਸੀਂ ਉੱਥੇ ਮੰਗਾਂ ਮੰਗ ਰਹੇ ਹਾਂ, ਤਾਂ ਤੁਸੀਂ ਚੱਕ ਕੇ ਸਾਡਾ ਧਰਨਾ ਚੱਕ ਦਿੱਤਾ। ਦੱਸੋ ਸਾਨੂੰ, ਜਿਹੜੀ ਅਸੀਂ ਗੱਲ ਕਰੀਏ ਰੁਜ਼ਗਾਰ ਕੀ ਕਿਸਾਨੀ ਇੱਕ ਰੁਜ਼ਗਾਰ ਨਹੀਂਗਾ? ਔਰ ਇਹਨੂੰ ਪ੍ਰੋਫਿਟ ਬੇਸ ਬਣਾਉਣ ਦੀ ਗੱਲ ਤੁਸੀਂ ਕੀਤੀ ਸੀ ਨਾ, ਤੁਹਾਡੀ ਇੱਕ ਬੀਬੀ ਖਰੜ ਵਾਲੀ ਕੀ ਕਹਿੰਦੀ ਸੀ ਕਿ 5 ਮਿੰਟਾਂ ਦੇ ਵਿੱਚ MSP ਦੇਵਾਂਗੇ। ਤੁਸੀਂ ਸਾਡੀ 5 ਮਿੰਟਾਂ ਦੇ ਵਿੱਚ MSP ਕੀ ਦੇਣੀ, ਸਾਡੇ ਉੱਥੇ ਪੱਖੇ ਜਿਹੜੇ ਅਸੀਂ ਪਿੰਡਾਂ 'ਚੋਂ ਫੰਡ ਇਕੱਠੇ ਕਰਕੇ ਲਾਏ, ਤੁਸੀਂ ਉਹ ਚੱਕ ਕੇ ਘਰੇ ਲੈ ਗਏ, ਸਾਡੀਆਂ ਟਰਾਲੀਆਂ ਚੱਕ ਕੇ ਘਰੇ ਲੈ ਗਏ, ਸਾਡੇ ਬਜ਼ੁਰਗ ਤੁਸੀਂ ਕੁੱਟੇ। ਉਸ ਤੋਂ ਬਾਅਦ ਅੱਜ ਵੇਖੋ ਇੱਥੇ ਅਸੀਂ ਰੁਜ਼ਗਾਰ ਮੰਗਣ ਵਾਸਤੇ ਆਏ ਹਾਂ। ਅਸੀਂ ਸਿੱਧਾ ਕਹਿੰਦੇ ਕਿ ਅਸੀਂ ਕੋਈ ਰਾਜਨੀਤੀ ਮੰਗਣ ਵਾਸਤੇ ਆਏ ਹਾਂ, ਅਸੀਂ ਸੱਤਾ ਮੰਗਣ ਵਾਸਤੇ ਆਏ ਹਾਂ। ਤੁਸੀਂ ਇੱਥੇ ਸਾਡੀਆਂ ਪੱਗਾਂ ਲਾਹੀਆਂ, ਸਾਨੂੰ ਪੁਲਿਸ ਨੇ ਕੁੱਟਿਆ। ਇੱਥੇ ਇੱਕ ਭੈਣ ਸਾਡੀ ਜਿਹੜੀ ਗੁਰਸਿੱਖ ਭੈਣ ਆ, ਉਹਦੀ ਪੱਗ ਲਾਹੀ, ਉਹ ਰੋ ਰਹੀ ਆ। ਅਸੀਂ ਰੁਜ਼ਗਾਰ ਮੰਗਣਾ, ਰੁਜ਼ਗਾਰ ਮੰਗਣਾ ਸਾਡਾ ਹੱਕ ਹੈਗਾ ਕਿ ਨਹੀਂ ਹੈਗਾ? ਔਰ ਤੁਸੀਂ ਗੱਲ ਕਰੋ, ਜੇ ਰੁਜ਼ਗਾਰ ਨਹੀਂ ਦੇਣਾ ਸੀ ਤਾਂ ਉਸ ਸਮੇਂ ਪਿੰਡਾਂ 'ਚ ਕਹਿੰਦਾ ਕਿ ਅਸੀਂ 5-5 ਸਾਲ ਤੁਹਾਨੂੰ ਰੁਜ਼ਗਾਰ ਨਹੀਂ ਦੇਣੇ। ਉਸ ਸਮੇਂ ਮਿੰਨਤਾਂ ਕਰਦਾ ਸੀ ਕਿ ਸਾਨੂੰ ਤੁਸੀਂ ਵੋਟਾਂ ਪਾਓ, ਅਸੀਂ ਰੁਜ਼ਗਾਰ ਦਿਆਂਗੇ, ਅਸੀਂ ਸਿਹਤ ਦੇ ਉੱਤੇ ਕੰਮ ਕਰਾਂਗੇ। ਸਾਡਾ ਸੂਬਾ ਪ੍ਰਧਾਨ ਜਦੋਂ ਟੈਂਕੀ ਦੇ ਉੱਤੇ ਬੈਠਾ ਹੋਇਆ ਸੀ, ਇਹੋ ਹੀ ਜਿੰਨੇ ਭੰਡ ਦੇ, ਹਲੋ ਆਪਾਂ ਭੰਡ ਕਰਦੇ, ਭੰਡ ਦੇ ਜਿੰਨੇ ਵੀ ਇਹਦੇ ਜਿਹੜੇ ਚੇਲੇ ਸੀ ਪਿੱਛੇ 94 ਦੇ 94 ਉੱਤੇ ਬੈਠ ਕੇ ਆਉਂਦੇ ਸੀ।
ਕਹਿੰਦੇ ਸਾਨੂੰ ਵੋਟਾਂ ਪਾਓ, ਟੈਂਕੀ ਤੋਂ ਸਾਡੀ ਸਪੋਰਟ ਕਰੋ, ਹਰ ਸਾਲ ਐਨੂਅਲ ਕੈਲੰਡਰ ਤੁਹਾਡਾ ਜਾਰੀ ਕਰਾਂਗੇ। ਹੁਣ ਐਨੂਅਲ ਕੈਲੰਡਰ ਕਿੱਧਰ ਗਏ? ਮਤਲਬ ਕਿੱਧਰ ਗਏ? ਪਿਛਲੇ 3 ਸਾਲ ਦੇ ਵਿੱਚੋਂ ਤੁਸੀਂ ਕਿਹੜਾ ਕੈਲੰਡਰ, ਮਤਲਬ 5 ਇਅਰ ਕੈਲੰਡਰ ਜਾਰੀ ਕਰਨਾ ਤੁਸੀਂ, ਔਰ 5 ਇਅਰ ਕੈਲੰਡਰ ਵੀ ਨਹੀਂ ਦਿਸ ਰਿਹਾ ਸਾਨੂੰ। ਤੁਸੀਂ ਐਨੂਅਲ ਕੈਲੰਡਰ ਤਾਂ ਬੜੀ ਚੀਜ਼ ਦੀ ਬਾਹਰ ਦੀ ਗੱਲ ਹੈ ਨਾ, ਤੁਸੀਂ 5 ਇਅਰ ਨਹੀਂ ਦਿਸ ਰਿਹਾ। ਔਰ ਉਸ ਤੋਂ ਬਾਅਦ ਤੁਸੀਂ ਜਿਹੜੀ ਜਸਟੀਫਿਕੇਸ਼ਨ ਕਰ ਰਹੇ ਹੋ ਅੱਜ ਦੇ ਸਮੇਂ ਦੇ ਵਿੱਚ ਧਰਨਿਆਂ ਤੇ ਕਿ ਧਰਨਿਆਂ ਨਾਲ ਖੱਜਲ ਖੁਆਰੀ ਆ, ਧਰਨਿਆਂ ਨਾਲ ਰੁਜ਼ਗਾਰ ਬੰਦ ਹੁੰਦੇ ਨੇ, ਚਲੋ ਅਸੀਂ ਮੰਨ ਕੇ ਬੰਦ ਹੁੰਦੇ ਨੇ, ਤੇ ਜਦੋਂ ਤੇਰੇ ਪਿਓ ਨੇ ਪਾਰਟੀ ਬਣਾਈ ਸੀ ਦਿੱਲੀ ਦੇ ਵਿੱਚ ਤਾਂ ਉਸ ਸਮੇਂ ਕੀ ਬੰਦ ਹੋ ਰਿਹਾ ਸੀ? ਮਤਲਬ ਤੁਸੀਂ ਜਦੋਂ ਆਪਦੀ ਰਾਜਨੀਤੀ ਖੇਡਣੀ ਆ, ਜਦੋਂ ਤੁਸੀਂ ਆਪਦੀ ਰਾਜਨੀਤੀ ਖੜੀ ਕਰਨੀ ਆ, ਤਾਂ ਉਦੋਂ ਧਰਨਾ ਉਦੋਂ ਕਿੰਨਾ ਸਾਲ ਜੰਤਰ ਮੰਤਰ ਦੇ ਵਿੱਚ ਲੱਗਾ ਰਿਹਾ, ਉਦੋਂ ਕੋਈ ਰੁਜ਼ਗਾਰ ਬੰਦ ਨਹੀਂ ਹੋਏ। ਨਾਲੇ ਦੂਜੀ ਚੀਜ਼ ਹੁਣ ਅਸੀਂ ਗੱਲ ਕਰੀਏ, ਜਦੋਂ ਤੁਸੀਂ ਮਨੀਸ਼ ਸਿਸੋਦੀਆ ਤੇ ਕੇਜਰੀਵਾਲ ਨੂੰ ਛੁਡਾਉਣ ਵਾਸਤੇ ਧਰਨਾ ਲਾਇਆ ਸੀ, ਉਹ ਕਾਹਦੇ ਵਾਸਤੇ ਸੀ ਧਰਨਾ? ਭ੍ਰਿਸ਼ਟਾਚਾਰ ਵਾਸਤੇ ਸੀ। ਦੱਸੋ ਕਿਸਾਨ ਆਪਦੇ ਭ੍ਰਿਸ਼ਟਾਚਾਰ ਵਾਸਤੇ ਧਰਨਾ ਲਾ ਕੇ ਆਏ ਨੇ ਇੱਥੇ? ਕਿਸਾਨਾਂ ਨੇ ਕੀ, ਸਾਡੀ ਕਿਸਾਨੀ ਡੁੱਬ ਰਹੀ ਆ, ਸਾਡੀ ਕਿਸਾਨੀ ਦਾ ਬੁਰਾ ਹਾਲ ਆ। ਇਸ ਵਾਰ ਜਿਹੜੀ ਫਸਲ ਰਹੀ ਆ ਬੜੇ ਡਾਊਨਫਾਲ ਦੇ ਵਿੱਚ ਫਸਲ ਰਹੀ ਆ। ਉਸ ਤੋਂ ਪਿਛਲੀ ਫਸਲ ਸਾਡੀ ਹਾੜਾਂ ਨੇ ਖਾ ਲਈ, ਦੋ ਦੋ ਫਸਲਾਂ ਸਾਡੀਆਂ ਮਾਰੀਆਂ ਗਈਆਂ। ਅੱਜ ਕੋਈ ਵੀ ਮੁੰਡਾ ਜਾਂ ਅਸੀਂ ਗੱਲ ਕਰੀਏ, ਕੋਈ ਵੀ ਅਸੀਂ ਕਿਸਾਨੀ ਪਰਿਵਾਰਾਂ ਨਾਲ ਜਾਣਦੇ ਹਾਂ, ਕੋਈ ਮਾਂ ਪਿਓ ਇਹ ਚੀਜ਼ ਕਹਿੰਦਾ ਤੁਸੀਂ ਪੜ੍ਹਾਈ ਲਿਖਾਈ ਛੱਡ ਕੇ ਕਿਸਾਨੀ ਕਰੋ? ਤਾਂ ਕਿਸਾਨੀ ਨੂੰ ਲਾਹੇ ਦੀ ਕਿਹਨੇ ਬਣਾਉਣਾ ਸੀ? ਔਰ ਉਦੋਂ ਇਹ ਗੱਲ ਕਰਦਾ ਸੀਗਾ, ਤੁਹਾਡੀਆਂ ਸਬਜ਼ੀਆਂ, ਤੁਹਾਡੇ ਕੱਦੂ, ਤੁਹਾਡੇ ਖੀਰੇ ਅਸੀਂ ਬਾਹਰ ਦੇ ਮੁਲਕ ਮਹਿੰਗੇ ਰੇਟਾਂ ਦੇ ਵੇਚਾਂਗੇ। ਆਂਦਾ ਸੀ ਨਾ ਕਿ ਕਹਿੰਦਾ ਸੀ ਅਸੀਂ ਡੀਲ ਕਰਾਂਗੇ, ਤੁਸੀਂ ਸਬਜ਼ੀਆਂ ਬੀਜੋਗੇ, ਮੈਂ ਬ੍ਰਾਜ਼ੀਲ ਦੇ ਨਾਲ ਗੱਲ ਕਰਕੇ ਆਵਾਂਗਾ, ਸਾਊਥ ਅਫਰੀਕਾ ਦੇ ਨਾਲ ਗੱਲ ਕਰਕੇ ਆਵਾਂਗਾ, ਜਿਹੜੀਆਂ ਕਿ ਬਿਲਕੁਲ ਬਕਵਾਸ ਮਾਰ ਰਿਹਾ ਸੀ, ਗੈਰ ਕਨਸਟੀਟਿਊਸ਼ਨਲ ਗੱਲਾਂ ਕਰ ਰਿਹਾ ਸੀ। ਔਰ ਅੱਜ ਅਸੀਂ ਜਦੋਂ ਆਪਦੀਆਂ ਮੰਗਾਂ ਮੰਗੀਆਂ ਨੇ, ਸਾਡੇ ਉੱਥੇ ਲਾਠੀਚਾਰਜ ਕਰਤੇ। ਅੱਜ ਅਸੀਂ ਰੁਜ਼ਗਾਰ ਮੰਗਣ ਵਾਸਤੇ ਆਏ ਆ ਜਿਹੜਾ ਕਿ 3 ਸਾਲ ਤੋਂ ਨਹੀਂ ਦਿੱਤਾ ਗਿਆ। ਹੁਣ ਮਾਸਟਰ ਕੇਡਰ ਦੀ ਪੋਸਟ ਪਿਛਲੇ 3 ਸਾਲ ਤੋਂ ਨਹੀਂ ਆਈ, ਲੈਕਚਰ ਕੇਡਰ ਦੀ ਜਿਹੜੀਆਂ ਪੋਸਟਾਂ ਨੇ,
ਕੀ ਪਤਾ ਲੋੜ ਹੀ ਨਾ ਹੋਵੇ ਤੁਹਾਡੀ, ਪਹਿਲਾਂ ਹੀ ਬਹੁਤ ਹੋਣ।
ਪਹਿਲਾਂ ਕਿਹੜੀਆਂ ਪੋਸਟਾਂ ਵਿਖਾਓ ਤੁਸੀਂ?
ਸਕੂਲ ਖਾਲੀ ਪਏ ਨੇ ਜੀ।
ਮਤਲਬ ਸਕੂਲ ਖਾਲੀ ਪਏ ਆ, 11,000 ਪੋਸਟ ਆ ਜਿਹੜੀ ਉਹ ਇਹਨਾਂ ਦੇ ਮੁਤਾਬਕ। ਵੇਖੋ, ਸਰਕਾਰੀ ਅੰਕੜਿਆਂ ਤੇ ਕਦੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਸਰਕਾਰੀ ਅੰਕੜਿਆਂ ਦੇ ਵਿੱਚ 11,000 ਪੋਸਟ ਖਾਲੀ ਪਈ ਆ, ਮਤਲਬ ਵਿਖਾਉਣ ਨਾ ਕਿੱਥੇ ਸਾਨੂੰ ਪੋਸਟਾਂ ਦਿੱਤੀਆਂ ਨੇ। ਤਾਂ ਉਸ ਤੋਂ ਬਾਅਦ ਅਗਲੀ ਫਿਰ ਇੱਕ ਚੀਜ਼ ਅਸੀਂ ਵਾਰ-ਵਾਰ ਕਹਿੰਦੇ ਕਿ 11,000 ਉਹ ਪੋਸਟ ਖਾਲੀ ਕੀਤੀ, ਤੁਸੀਂ ਉਹ ਨਹੀਂ ਭਰੀ।
ਆਰਟੀਆਈ ਕੇਸਾਂ ਦੇ ਵਿੱਚ ਵੀ ਇਹਨਾਂ ਖੁਲਾਸਾ ਕੀਤਾ ਹੈ।
ਉਸ ਤੋਂ ਬਾਅਦ ਵੀ ਪੋਸਟਾਂ ਇਸ ਤੋਂ ਵੱਧ ਪਈਆਂ ਨੇ, ਨਾ ਤੁਸੀਂ ਹੈਲਥ ਤੇ ਕੰਮ ਕੀਤਾ। ਤੇ ਬਸ ਇੱਕੋ ਕੰਮ ਆ ਤੁਹਾਡਾ, ਉਹ ਆ ਇਹ ਹਿਟਲਰ ਦੀ ਨੀਤੀ ਤੇ ਚੱਲ ਰਿਹਾ, ਇਹ ਮੋਦੀ ਵਾਲੀਆਂ ਫੀਲਿੰਗਾਂ ਲੈ ਰਿਹਾ। ਔਰ ਇੱਕ ਚੀਜ਼ ਕਹਿਣਾ ਕਿ ਜਦੋਂ ਹਿਟਲਰ ਦਾ ਲਾਸਟ ਦਿਨਾਂ 'ਚ ਹਾਲਾਤ ਕੀ ਹੋਇਆ ਸੀ ਨਾ, ਖੁੱਡ 'ਚ ਵੜ ਕੇ ਬਹਿ ਗਿਆ ਸੀ। ਤੇ ਇਹ ਚੀਜ਼ ਅਸੀਂ ਕਹਿੰਦੇ ਆ ਕਿ ਜਦੋਂ ਲੋਕਾਂ ਦੀ ਆਵਾਜ਼ ਉੱਠਦੀ ਆ, ਜਦੋਂ ਲੋਕ ਬਾਹਰ ਆਉਂਦੇ ਆ, ਇਸ ਦੇ ਅੱਗੇ ਸੱਤਾ ਨਹੀਂ ਅੜਦੀ, ਕਿਉਂਕਿ ਸਭ ਤੋਂ ਵੱਡੀ ਚੀਜ਼ ਕੀ ਆ? ਲੋਕ ਤੇ ਲੋਕ ਆਵਾਜ਼। ਅਸੀਂ ਉਹ ਸਾਰੀਆਂ ਸਰਕਾਰਾਂ ਦਾ ਵਿਰੋਧ ਕਰਦੇ ਆ ਜਿਹੜੀਆਂ ਲੋਕਾਂ ਦੇ ਵਿਰੁੱਧ ਨੇ। ਅਸੀਂ ਇਹ ਨਹੀਂ ਆਂਹਦੇ ਕਿ ਪਿਛਲੀਆਂ ਸਰਕਾਰਾਂ ਚੰਗੀਆਂ ਸੀ, ਮਾੜੀਆਂ ਸੀ। ਲੋਕਾਂ ਦਾ ਧਰਨਾ ਲਾਉਣਾ ਉਹਨਾਂ ਦਾ ਡੈਮੋਕ੍ਰੇਟ ਰਾਈਟ ਆ, ਜਿਸ ਰਾਈਟ ਨੂੰ ਇਹ ਪਿਛਲੇ ਸਮੇਂ ਦੇ ਵਿੱਚ ਵਾਇਲੈਂਸ ਕਰ ਰਿਹਾ ਹੈ ਔਰ ਉਹਦੀ ਕੰਪੇਨਿੰਗ ਕਰਕੇ ਵਾਇਲੈਂਸ ਕਰ ਰਿਹਾ ਹੈ ਕਿ ਇਹਦੇ ਵਿੱਚ ਇੱਕ ਵਰਗ ਨੂੰ ਖੁਸ਼ ਕੀਤਾ ਜਾ ਰਿਹਾ ਹੈ ਕਿ ਤੁਹਾਡਾ ਵਪਾਰ ਖਤਮ ਹੋ ਰਿਹਾ ਹੈ, ਤੁਹਾਡਾ ਰੁਜ਼ਗਾਰ ਖਤਮ ਹੋ ਰਿਹਾ ਹੈ, ਧਰਨਿਆਂ ਦੇ ਨਾਲ ਖੱਜਲ ਖੁਆਰੀਆਂ ਹੋ ਰਹੀਆਂ ਨੇ। ਅਸੀਂ ਪੰਜਾਬ ਦੇ ਲੋਕਾਂ ਨੂੰ ਵੀ ਕਹਿੰਦੇ ਆ, ਅਵੇਅਰ ਹੋ, ਇਸ ਤਰੀਕੇ ਦੇ ਡੈਮੋਕ੍ਰੇਟਿਕ ਰਾਈਟਸ ਜੇ ਖਤਮ ਹੁੰਦੇ ਆ ਤਾਂ ਆਪਾਂ ਇਹਨੂੰ ਬਚਾਉਣ ਦੀ ਲੜਾਈ ਲੜੀਏ, ਇਹਨਾਂ ਨੂੰ ਖਤਮ ਕਰਨ ਦੀ ਲੜਾਈ ਜਿਹੜੀ ਆ ਨਾ ਲੜੀਏ।
ਮੈਂ ਡਾਕਟਰ ਨਰਿੰਦਰਪਾਲ ਸਿੰਘ, ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਸਿੰਘ ਦਾ ਵਾਰਸ ਬੋਲਦਾ। ਇਹ ਡੁਪਲੀਕੇਟ ਵਾਰਸ ਹੈ ਜਿਹੜੇ ਰੰਗ ਦੀਆਂ ਪੱਗਾਂ ਤੇ ਰੰਗ ਦੇ ਕੱਪੜੇ ਤੇ ਚਿਹਰੇ ਤੇ ਮੁਸਕਾਨ ਲਿਆ ਕੇ ਸਾਡੀ ਜਨਤਾ ਨੂੰ, ਭੋਲੀ ਜਨਤਾ ਨੂੰ ਕਹਿੰਦੇ ਆ ਕਿ ਅਸੀਂ ਭਗਤ ਸਿੰਘ ਦੇ ਵਾਰਸ ਹਾਂ, ਅਸੀਂ ਭਗਤ ਸਿੰਘ ਦੇ ਸੁਪਨਿਆਂ ਦਾ ਜਿਹੜਾ ਸੰਸਾਰ ਸਿਰਜਾਂਗੇ। ਇਹ ਸੰਸਾਰ ਨਹੀਂ ਸਿਰਜਣਗੇ, ਇਹ ਭਗਤ ਸਿੰਘ ਦੇ ਸੁਪਨਿਆਂ ਦੇ ਉੱਤੇ ਆਪਣੀ ਰੋਟੀ ਪਕਾ ਰਹੇ ਆ। ਇਹ ਅੱਜ ਜੋ ਲੋਕ ਇੱਥੇ ਇਕੱਠੇ ਹੋਏ ਆ, ਇਹ ਕਿਸੇ ਗ੍ਰਹਿ ਤੋਂ ਨਹੀਂ ਉਤਰੇ, ਇਹ ਇਸੇ ਧਰਤੀ ਦੇ, ਇਸੇ ਪੰਜਾਬ ਦੇ ਜੰਮਪਲ ਹੈ। ਇਹਨਾਂ ਦੇ ਦਾਦੇ ਪੜਦਾਦੇ ਸ਼ਹੀਦ ਸਰਦਾਰ ਭਗਤ ਸਿੰਘ ਦੇ ਨਾਲ ਸੀਗੇ ਤੇ ਇਹ ਲੋਕ ਅੱਜ ਭਗਤ ਸਿੰਘ ਤੋਂ ਪ੍ਰੇਰਨਾ ਲੈ ਕੇ ਆਪਦੇ ਹੱਕ ਲੈਣ ਲਈ ਆਏ ਆ। ਹੱਕ ਹੈ ਕਿਹੜੇ? ਕਿ 250 ਆਰਟ ਐਂਡ ਕਰਾਫਟ ਦੀ ਭਰਤੀ ਪੂਰੀ ਕਰੋ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿਓ, ਮਲਟੀਪਰਪਜ਼ ਹੈਲਥ ਵਰਕਰਾਂ ਨੂੰ ਜਿਹੜਾ ਹੈਗਾ ਉਹਨਾਂ ਦੀ ਨੌਕਰੀ ਦੇ ਪੋਸਟ ਆਈ ਹੈ 700 270 ਸੌਰੀ, ਉਹਦੀ ਭਰਤੀ ਕਰੋ ਤੇ ਜਿੰਨੀ ਵੀ ਉਮਰ ਹੱਦ ਹੈ ਉਹਦੇ ਵਿੱਚ ਛੋਟ ਦਿਓ। ਇਹ ਰੁਜ਼ਗਾਰ ਮੰਗ ਰਹੇ ਨੇ ਤੇ ਸਰਕਾਰ ਇਹਨਾਂ ਨੇ ਇਹਨਾਂ ਦੇ ਚਿਹਰੇ ਤੇ ਇਹਨਾਂ ਦੇ ਕੱਪੜੇ ਤੇ ਪੱਗਾਂ ਵੇਖ ਕੇ ਬਣਾ ਲਈ, ਪਰ ਅਸਲ ਚਿਹਰਾ ਇਹਨਾਂ ਦਾ ਹੁਣ ਸਾਹਮਣੇ ਬਾਹਰ ਆ ਰਿਹਾ, ਜਿਸ ਚਿਹਰੇ ਦੇ ਅਸਲ ਮੁਖੀ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਤੇ ਨਾਲ ਸਿੱਖਿਆ ਮੰਤਰੀ ਜਿਹੜੇ ਖੜੇ ਹੋ ਕੇ ਕਹਿੰਦੇ ਆ ਨਾ ਅਸੀਂ ਨਿਯੁਕਤੀ ਪੱਤਰ ਵੰਡ ਰਹੇ ਆ, ਅਸੀਂ ਰੁਜ਼ਗਾਰ ਦੇ ਰਹੇ ਆ, ਉੱਥੇ ਤਿੰਨ ਤਿੰਨ ਚਾਰ ਚਾਰ ਜਣਿਆਂ ਨੂੰ ਸਿਖਾ ਕੇ ਕਹਿ ਦਿੰਦੇ ਆ ਤੁਸੀਂ ਕਹਿ ਦਿਓ ਮੈਂ ਤੀਜੀ ਵਾਰ ਲੱਗਿਆ। ਇਹਨਾਂ ਚੋਂ ਵਿਚਾਰਿਆਂ ਚੋਂ ਕਿਉਂ ਨਹੀਂ ਕੋਈ ਲੱਗਿਆ? ਇੱਕ ਘਰੇ ਚਾਰ ਚਾਰ ਪੋਸਟਾਂ ਹੀ ਕਿਉਂ ਕਹੀ ਜਾਈ ਜਾਂਦੀਆਂ? ਇਹ ਸਾਰੇ ਨਲਾਇਕ ਭਰਤੀ ਹੋਣ ਵਾਲੇ ਆ। ਇਹਨਾਂ ਸਾਰਿਆਂ ਦਾ ਟੈਸਟ ਲੈ ਲਓ, ਇਹਨਾਂ ਸਾਰਿਆਂ ਦੇ ਟੈਸਟ 'ਚ ਜੇ ਐਲੀਜੀਬਲ ਹੈ ਤਾਂ ਇਹ ਭਰਤੀ ਹੋ ਜਾਣਗੇ। ਤੇ ਜੇ ਸਰਕਾਰ ਦੇ ਉਲਟ ਜਨਤਾ ਨੇ ਟੈਸਟ ਰੱਖਤਾ ਨਾ ਲੀਡਰਾਂ ਦੀ ਐਲੀਜੀਬਿਲਟੀ ਟੈਸਟ, ਤੇ ਮੈਂ ਗੱਲ ਦੱਸਦਾ ਇਹਨਾਂ ਨੂੰ ਇੱਕ ਜਣੇ ਤੋਂ ਨਹੀਂ ਪਾਸ ਹੋਣਾਗਾ। ਭਗਵੰਤ ਮਾਨ ਸਾਹਿਬ ਤਾਂ ਬਿਜੀ ਹੋਏ ਪਏ ਆ, ਕਦੇ ਮਜੀਠੀਏ ਦਾ ਪੇਪਰ ਲੈਣ ਨੂੰ ਫਿਰਦੇ ਆ, ਕਦੇ ਸੁਖਬੀਰ ਸਿੰਘ ਬਾਦਲ ਦਾ ਪੇਪਰ ਮੰਗਦੇ ਆ ਤੇ ਕਦੇ ਚੰਡੀਗੜ੍ਹ ਦੇ ਸਪੈਲਿੰਗ ਦੇ ਵਿੱਚ ਆਪ ਸਪੈਲਿੰਗ ਮਿਸਟੇਕ ਕਰ ਜਾਂਦੇ ਆ। ਤੇ ਉਹ ਆਪਦੇ ਜਿਹੜੀ ਭਰਤੀ ਹੈ ਉਹ ਭੁੱਲ ਚੁੱਕੇ ਆ ਕਿ 250 ਆਰਟ ਐਂਡ ਕਰਾਫਟ the paper ਕਦੋਂ ਲੈਣਾ। ਉਹ ਸਾਰੀ ਭਰਤੀ ਦੀ ਸਾਰੀ ਪ੍ਰਕਿਰਿਆ ਪੂਰੀ ਹੋ ਚੁੱਕੀ ਹੈ, ਸਿਰਫ ਪੇਪਰ ਲੈਣਾ ਹੀ ਬਾਕੀ ਹੈ। ਹਾਂਜੀ, ਬਿਲਕੁਲ ਜੀ, ਭੁੱਲ ਚੁੱਕੀ ਹੈ ਸਰਕਾਰ ਪੇਪਰ ਲੈਣਾ।
ਪੇਪਰ ਵੀ ਨਹੀਂ ਲੈ ਰਹੇ।
ਸਾਰੇ ਵਾਅਦਿਆਂ ਤੋਂ ਮੁੱਕਰੇ ਜਾਂਦੇ ਜੀ। ਸਰ ਜੀ, ਮੈਂ 6 ਡਿਗਰੀਆਂ ਕੀਤੀਆਂ ਹੋਈਆਂ ਨੇ। ਇਸ ਟਾਈਮ ਇਹ ਕਗਾਰ ਹੈ ਕਿ ਮੈਨੂੰ ਸਬਜ਼ੀ ਵੇਚਣੀ ਪੈ ਰਹੀ ਹੈ, ਇਹ ਸੱਚਾਈ ਹੈ। ਔਰ ਹਾਂਜੀ, ਸਬਜ਼ੀ ਵੇਚਦਾ ਜੀ, ਇਹ ਸੱਚਾਈ ਹੈ, ਕਿਉਂਕਿ ਇੰਨਾ ਕਿ ਡਿਪਰੈਸ਼ਨ ਹੈ, ਘਰ ਤੋਂ ਗਰੀਬੀ ਇੰਨੀ ਹੈ ਕਿ ਅਸੀਂ ਗਰੀਬੀ ਦੇ ਵਿੱਚ ਦਿਹਾੜੀਆਂ ਕਰਕੇ ਪੜ੍ਹੇ ਹਾਂ ਜੀ।
ਸਬਜ਼ੀ ਵੇਚ ਦਿੰਦੇ।
ਅਸੀਂ ਉਸੇ ਸਟੇਜ 'ਤੇ ਫਿਰ ਆ ਗਏ ਜਿੱਥੇ ਅਸੀਂ ਰੋਜ਼ਗਾਰ ਦੀ ਮੰਗ ਸੋਚ ਕੇ।
ਜਦੋਂ ਪੜ੍ਹ ਲਿਖ ਰਹੇ ਸੀ ਉਦੋਂ ਤਾਂ ਇਦਾਂ ਹੀ ਹੋਣਾ ਕਿ ਯਾਰ ਪੜ੍ਹ ਲਿਖ ਕੇ ਚੰਗੀ ਨੌਕਰੀ ਲੱਗਾਂਗੇ, ਮਤਲਬ ਮਿਹਨਤ ਕਰੋ, ਹੋਰ ਪੜ੍ਹੋ, ਹੋਰ ਪੜ੍ਹੋ, ਪੜ੍ਹਦੇ ਗਏ।
ਮਾਂ ਪਿਓ ਦੀਆਂ ਇੱਛਾਵਾਂ ਸੀਗੀਆਂ ਕਿ ਪੜ੍ਹੋਗੇ ਤਾਂ ਤਾਂ ਹੀ ਅੱਗੇ ਵਧੋਗੇ। ਫਿਰ ਦਿਹਾੜੀਆਂ ਕਰਕੇ ਪੜ੍ਹੇ ਹਾਂ, ਕਿਉਂਕਿ ਗਰੀਬੀ ਦੇ ਹਾਲਾਤ ਤਾਂ ਪਹਿਲਾਂ ਹੀ ਘਰ ਦੇ ਵਿੱਚ ਸੀਗੀ। ਫਿਰ 6 ਡਿਗਰੀਆਂ ਕੀਤੀਆਂ, MA ਕੀਤੀ, BEd ਕੀਤੀ, ਫਿਰ ਟੈਟ ਪਾਸ ਕੀਤਾ। ਇੰਨਾ ਔਖਾ, ਜਦੋਂ ਕਹਿੰਦੇ ਸੀ ਟੈਟ ਪਾਸ ਕਰ ਲਿਆ ਸਮਝ ਲਓ ਨੌਕਰੀ ਮਿਲ ਜੂਗੀ। ਫਿਰ ਮੈਂ 2 ਡਿਗਰੀਆਂ ਹੋਰ ਕੀਤੀਆਂ, ਕੁੱਲ ਮਿਲਾ ਕੇ ਮੇਰੇ ਕੋਲ ਇਸ ਟਾਈਮ 6 ਡਿਗਰੀਆਂ ਹਨ। 6 ਡਿਗਰੀਆਂ ਕਰਕੇ ਵੀ ਮੈਂ ਪਿੰਡਾਂ ਦੇ ਵਿੱਚ ਮੋਟਰਸਾਈਕਲ 'ਤੇ ਸਬਜ਼ੀ ਵੇਚਦਾ, ਕਿਉਂਕਿ ਹੁਣ ਘਰ ਤਾਂ ਚਲਾਉਣਾ ਹੀ ਹੈ ਜੀ, ਘਰ ਦੀ ਜ਼ਿੰਮੇਵਾਰੀ ਹੈ। ਘਰ ਦੇ ਵਿੱਚ ਜਦੋਂ ਅਸੀਂ ਸਾਨੂੰ ਉਮੀਦ ਸੀਗੀ ਨੌਕਰੀ ਲੱਗ ਜਾਂਗੇ ਤੇ ਮਾਂ ਪਿਓ ਸੁਪਨੇ ਸਾਕਾਰ ਕਰਾਂਗੇ ਤੇ ਉੱਪਰ ਹੋ ਜਾਂਗੇ, ਪਰ ਅਸੀਂ ਤਾਂ ਉਲਟਾ ਹੋ ਗਿਆ, ਕਿਉਂਕਿ ਸਰਕਾਰ ਨੂੰ ਵੋਟਾਂ ਇਸੇ ਕਰਕੇ ਪਾਈਆਂ ਸੀ ਵੀ ਇਹ ਸਰਕਾਰ ਰੋਜ਼ਗਾਰ ਦਊ।
ਜਦੋਂ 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 ਮੰਨ ਲਓ ਤੁਸੀਂ ਡਿਗਰੀਆਂ ਕਰ ਰਹੇ ਸੀਗੇ, ਉਹ ਸੋਚਿਆ ਸੀ ਕਿ ਧਰਨੇ ਲਾਉਣੇ ਪੈਣਗੇ ਇਸ ਤਰ੍ਹਾਂ?
ਨਹੀਂ ਸਰ ਜੀ, ਇਹਨਾਂ ਨੇ ਤਾਂ ਕਿਹਾ ਸੀਗਾ ਵੀ ਅਸੀਂ ਧਰਨਿਆਂ ਦੀ ਸਰਕਾਰ ਨਹੀਂ ਬਣਨ ਦੇਣੀ। ਪਹਿਲਾਂ ਦੀ ਸਰਕਾਰਾਂ ਜਿਹੜੀ ਧਰਨਿਆਂ ਦੀ ਸਰਕਾਰਾਂ ਹੀ ਰਹੀਆਂ, ਪਰ ਜਦੋਂ ਹੁਣ ਦੇਖਿਆ ਇਹ ਮਾਹੌਲ ਕੀ ਬਣ ਰਿਹਾ, ਇੱਥੇ ਆਉਂਦੇ ਹਾਂ ਜੀ, ਡਾਂਗਾ ਵੱਜਦੀਆਂ ਨੇ, ਲਾਠੀ ਚਾਰਜ ਹੁੰਦਾ, ਮਾਂ ਪਿਓ ਘਰੋਂ ਕਹਿੰਦੇ ਕਿ ਤੁਸੀਂ ਜਾ ਤਾਂ ਰਹੇ ਹੋ, ਬਚਾ ਕੇ ਜਾਇਆ ਜੇ, ਕਿਉਂਕਿ ਬੱਚਿਆਂ ਦਾ ਡਰ ਮਾਂ ਪਿਓ ਨੂੰ ਹਮੇਸ਼ਾ ਹੀ ਹੁੰਦਾ ਕਿ ਕਿਤੇ ਲਾਠੀ ਚਾਰਜ ਹੋ ਗਿਆ ਜਾਂ ਕੁਝ ਵੱਜ ਗਈ, ਸੱਟ ਵੱਜ ਗਈ ਤੇ ਬੱਚਿਆਂ ਦਾ ਇਲਾਜ ਕਿੱਥੋਂ ਕਰਾਵਾਂਗੇ।
ਜੀ
ਪਰ ਰੋਜ਼ਗਾਰ ਮੰਗਣ ਵਾਸਤੇ ਬਾਹਰ ਤਾਂ ਨਿਕਲਣਾ ਹੀ ਪਏਗਾ ਨਾ ਜੀ।
ਬਿਲਕੁਲ।
ਹੁਣ ਇਹ ਤਾਂ ਇਹਨਾਂ ਦੇ ਮੰਤਰੀ ਸੰਤਰੀ ਆ, ਉਹ ਸਾਡੇ ਬਰਾਬਰ ਆ ਕੇ ਖੜੋ ਕੇ ਦੇਖਣ ਸਬਜ਼ੀ ਵੇਚੀ ਦੀ ਕਿਵੇਂ ਹੈ, ਉਹਨਾਂ ਨੂੰ ਪਤਾ ਲੱਗੇ ਅਸਲ ਲਾਈਫ ਕੀ ਹੈ, ਗਰਾਊਂਡ ਲੈਵਲ ਤੋਂ ਕਿਵੇਂ ਉੱਠੀ ਦਾ ਹੁੰਦਾ ਹੈ। ਅਸੀਂ ਉਸ ਗਰਾਊਂਡ ਲੈਵਲ 'ਤੇ ਸੰਘਰਸ਼ ਕਰ ਰਹੇ ਹਾਂ। ਇਸ ਟਾਈਮ ਪੂਰੇ ਡਿਪਰੈਸ਼ਨ ਦੇ ਵਿੱਚ ਹੈਗੇ ਹਾਂ। ਕਰੀਏ ਕੀ? ਜੇ ਇੱਥੇ ਨਾ ਆਵਾਂਗੇ ਤਾਂ ਸਰਕਾਰ ਨਹੀਂ ਸੁਣਦੀ, ਜੇ ਇੱਥੇ ਆ ਜਾਂਦੇ ਹਾਂ ਤਾਂ ਲਾਠੀ ਚਾਰਜ ਹੁੰਦਾ ਜੀ। ਹੁਣ ਦੱਸੋ ਜੀ, ਸਾਡਾ ਕੀ ਕਸੂਰ ਹੈ? ਅਸੀਂ 6-6 ਡਿਗਰੀਆਂ ਕਰਕੇ ਇਹ ਜੇ ਸੰਘਰਸ਼ ਵੀ ਨਾ ਲੜਾਂਗੇ। ਅੱਜ 23 ਮਾਰਚ ਹੈ, ਭਗਤ ਸਿੰਘ ਦੇ ਸੁਪਨਿਆਂ ਦਾ ਦੇਸ਼ ਸੀਗਾ, ਪਰ ਬਣ ਕੀ ਗਿਆ ਇਹ ਹੁਣ ਦੇਖ ਹੀ ਰਹੀ ਹੈ ਜਨਤਾ, ਤੁਸੀਂ ਮੀਡੀਆ ਰਾਹੀਂ ਵੀ ਦਿਖਾ ਰਹੇ ਹੋ ਜੀ। Thank you ਜੀ।
ਬਈ ਕਿਵੇਂ ਦੇਖਦੇ ਹੋ, ਜਦੋਂ ਪੜ੍ਹ ਲਿਖ ਰਹੇ ਸੀ ਕਿ ਸੋਚਿਆ ਸੀ ਕਦੇ ਕਿ ਧਰਨੇ ਲਾਉਣੇ ਪੈਣਗੇ ਨੌਕਰੀਆਂ ਲਈ?
ਸੋਚਿਆ ਤਾਂ ਨਹੀਂ ਸੀ ਜੀ। ਵੈਸੇ ਜੀ ਮੈਂ ਤੁਹਾਨੂੰ ਦੱਸ ਦਿਆਂ ਆਪਦੇ ਬਾਰੇ, ਮੈਂ ਕਾਂਗਰਸ ਸਰਕਾਰ ਦੇ ਟਾਈਮ ਜੀ 21 ਅਗਸਤ 2021 ਨੂੰ ਜੀ ਆਪਣੇ ਸੰਗਰੂਰ ਜਿਹੜੀ ਸਰਕਾਰੀ ਸਿਵਲ ਹਸਪੀਟਲ ਕੋਲ ਟੈਂਕੀ ਜਿਹੜੀ ਹੈ ਉੱਥੇ ਬੈਠਾ ਸੀ ਜੀ। ਅਤੇ ਉਹ ਫਿਰ ਸਰਕਾਰ ਨੇ ਜਿਹੜੀ ਹੈ ਕੋਈ 4161 ਪੋਸਟਾਂ ਜਿਹੜੀ ਹੈ ਉਹ ਕਾਂਗਰਸ ਸਰਕਾਰ ਨੇ ਜਾਰੀ ਕੀਤੀਆਂ ਸੀ ਜੀ। ਉਹ ਵੀ ਆਪਣੇ ਚੋਣ ਜਾਬਤਾ ਲੱਗਣ ਦਾ ਜਿਹੜਾ 3:30 ਤੇ ਚੋਣ ਜਾਬਤਾ ਲੱਗਦਾ ਜੀ, 3:10 ਤੇ ਜਿਹੜਾ ਹੈ ਉਹ ਪੋਰਟਲ ਜਿਹੜਾ ਓਪਨ ਕਰਦੀ ਹੈ ਸਰਕਾਰ ਜੀ। ਸੰਗਰੂਰ ਇੱਥੇ ਉਸ ਟਾਈਮ ਜਿਹੜਾ ਹੈ ਆਮ ਆਦਮੀ ਪਾਰਟੀ ਵਾਲੇ ਜਿਹੜੇ ਵਰਕਰ ਹੈਗੇ ਹੈ ਜਾਂ ਜਿਹੜਾ ਇਹਨਾਂ ਦੇ ਮੰਤਰੀ ਜਿਹੜੇ ਹੈ, ਜਿਵੇਂ ਕਿ ਮੀਤ ਹੇਅਰ ਹੈਗੇ ਜਿਹੜੇ, ਉਹ ਮਤਲਬ ਜਲਾਲਾਬਾਦ ਤੋਂ ਮੌਜੂਦਾ MLA Goldy Kamboj ਟੈਂਕੀ 'ਤੇ ਆ ਕੇ ਮੈਨੂੰ ਮਿਲਦੇ ਰਹੇ ਹੈ। ਨਰਿੰਦਰ ਭਰਾ ਜਿਹੜੀ ਹੈ ਜਲੰਧਰ ਪਾਣੀ ਵਾਲੀ ਟੈਂਕੀ ਜਿਹੜੀ ਮਤਲਬ ਉੱਥੇ ਜਿਹੜਾ ਨਤੀਜੇ ਆਉਂਦੇ ਰਹੇ ਹੈ, ਕਰਦੇ ਰਹੇ ਹੈ, ਆ ਰਹੇ ਹੈ, ਸਾਡੀ ਸਰਕਾਰ ਆਉਣ ਦਿਓ, ਤੁਹਾਨੂੰ ਜਿਹੜੇ ਧਰਨੇ ਨਹੀਂ ਲਾਉਣੇ ਪੈਣਗੇ, ਆਹ ਟੈਂਕੀਆਂ ਤਾਂ ਨਹੀਂ ਚੜ੍ਹਨਾ ਪਏਗਾ, ਇਸ ਤਰ੍ਹਾਂ ਦੀ ਨੌਬਤ ਨਹੀਂ ਆਏਗੀ, ਤੁਹਾਨੂੰ ਰੁਜ਼ਗਾਰ ਮਿਲੇਗਾ। ਪਰ ਸਰ ਤੁਸੀਂ ਦੇਖ ਹੀ ਸਕਦੇ ਹੋ ਸਾਹਮਣੇ ਜਿਹੜਾ ਹੈ ਹਾਲ ਜਿਹੜਾ ਹੈ, ਜੋ ਅਕਾਲੀਆਂ ਵੇਲੇ ਸੀ, ਕਾਂਗਰਸ ਵੇਲੇ ਸੀ, ਉਵੇਂ ਹੀ ਜਿਹੜਾ ਹੈ, ਯਾਨੀ ਕਿ ਉਹਨਾਂ ਸਰਕਾਰਾਂ ਤੋਂ ਵੱਧ ਕੇ ਜਿਹੜਾ ਹੈ ਇਹ ਸਰਕਾਰ ਜਿਹੜੀ ਹੈ ਬੈਕਫੁੱਟ 'ਤੇ ਹੈਗੀ ਹੈ ਜੀ।
ਘਰ ਦੇ ਹਾਲਾਤ ਕੀ ਬਣ ਗਏ ਨੇ ਹੁਣ?
ਸਰ ਘਰ ਦੇ ਹਾਲਾਤ, ਮੇਰੇ ਮਦਰ ਜਿਹੜੇ ਹੈ ਹਾਰਟ ਦੇ ਮਰੀਜ਼ ਹੈ ਅਤੇ ਫਾਦਰ ਸਾਹਿਬ ਜਿਹੜੇ ਹੈ ਉਹ ਬਿਮਾਰ ਰਹਿੰਦੇ ਆ, ਦਵਾਈ ਚੱਲਦੀ ਹੈ, ਕੋਈ ਸੋਰਸਿਸ ਨਹੀਂ ਹੈਗਾ। ਮੈਂ ਪ੍ਰਾਈਵੇਟ ਸਕੂਲ ਜੋਬ ਕਰਦਾ ਜੀ।
ਅੱਛਾ, ਪ੍ਰਾਈਵੇਟ ਕਰਦੇ,
ਅਤੇ ਇਸ ਟਾਈਮ ਸਰ ਮੈਂ ਇਹ ਦੇਖ ਲਓ ਵੀ ਸਰਕਾਰ ਦੀ ਨਾਕਾਮੀ ਕਰਕੇ ਅੱਜ ਮੈਂ ਓਵਰਏਜ ਹੋ ਚੁੱਕਿਆ ਜੀ।
ਓਵਰ ਹੋ ਚੁੱਕਿਆ।
ਹਾਂਜੀ, ਓਵਰਏਜ ਹੋ ਚੁੱਕਿਆ ਜੀ। ਹੁਣ ਇਹ ਮਾਨ ਸਾਹਿਬ ਜਿਹੜੇ ਹੈ ਮੰਨ ਲਓ ਬਣਨ ਤੋਂ ਪਹਿਲਾਂ ਕਹਿੰਦੇ ਸੀ ਵੀ ਅਸੀਂ ਜਿਹੜਾ ਵੀ ਜਿਹੜੇ ਮੰਤਰੀ ਜਿਹੜੇ ਆ ਇਹਨਾਂ ਨੇ ਸਾਲਾਂ ਦੇ, ਬਾਦਲ ਸਾਹਿਬ ਦਾ ਜਿਹੜਾ ਇਹ ਮਜ਼ਾਕ ਉਡਾਉਂਦੇ ਸੀ ਉਸ ਟਾਈਮ ਵੀ ਇੰਨੇ ਇੰਨੇ ਸਾਲਾਂ ਦੇ ਮਤਲਬ ਜਿਹੜੇ ਹੋ ਕੇ ਮੰਨ ਲਓ ਇਲੈਕਸ਼ਨ ਲੜ ਸਕਦੇ ਆ, ਤਾਂ ਜਿਹੜਾ ਹੈ ਜਿਹੜੇ ਇਹਨਾਂ ਨੂੰ ਜਿਹੜੀ ਏਜ ਦੇ ਵਿੱਚ ਮੰਨ ਲਓ ਇਲੈਕਸ਼ਨ ਦੇ ਕੇ ਮੰਨ ਲਓ ਇਹ ਮੰਨ ਲਓ ਜੋਬ ਕਿਉਂ ਨਹੀਂ ਲੱਗ ਸਕਦੇ। ਤਾਂ ਅੱਜ ਜਿਹੜਾ ਹੈ ਉਹ ਸਾਰੀਆਂ ਗੱਲਾਂ ਜਿਹੜੀਆਂ ਫਲੋਪ ਹੋ ਚੁੱਕੀਆਂ ਨੇ ਮਾਨ ਸਾਹਿਬ ਦੀਆਂ ਜੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਬਾਹਰ ਜਿਹੜੇ ਬੇਰੁਜ਼ਗਾਰ ਨੇ ਉਹ ਬੈਠੇ ਨੇ, ਉੱਥੇ ਇੱਕ ਬੱਚਾ ਆ, ਉਹ ਵੀ ਆਪਣੇ ਵਿਚਾਰ ਰੱਖਣਾ ਚਾਹੁੰਦਾ। ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਹ ਧਰਨਾ ਲੱਗਿਆ ਇਹਦੇ ਬਾਰੇ?
ਜਿਨ੍ਹਾਂ ਲੋਕਾਂ ਕੋਲ ਅੱਜ ਕੱਲ੍ਹ ਡਿਗਰੀ ਆ ਅਤੇ ਉਹਨਾਂ ਨੂੰ ਸਰਕਾਰ ਨੌਕਰੀ ਨਹੀਂ ਦੇ ਰਹੀ।
ਹਾਂ।
ਜਦੋਂ ਅਸੀਂ ਵੱਡੇ ਹੋ ਗਏ ਤਾਂ ਸਾਨੂੰ ਕਿੱਥੇ ਨੌਕਰੀ ਮਿਲ ਜੂਗੀ? ਮੈਂ ਅੱਜ ਇੱਥੇ ਆਪਦੇ ਮਾਪਿਆਂ ਲਈ ਆਇਆ ਗਾ ਅਤੇ ਉਹਨਾਂ ਨੂੰ ਹਜੇ ਤੱਕ ਨੌਕਰੀ ਨਹੀਂ ਮਿਲ ਰਹੀ ਅਤੇ ਸਾਨੂੰ ਇਹ ਦੁੱਖ ਆ ਕਿ ਪੰਜਾਬ 'ਚ ਇੰਨੇ ਲੋਕ ਬੇਰੁਜ਼ਗਾਰ ਨੇ, ਪਰ ਸਰਕਾਰ ਉਹਨਾਂ ਨੂੰ ਨੌਕਰੀ ਨਹੀਂ ਦੇ ਰਹੀ।
ਤੁਸੀਂ ਜਿਵੇਂ ਹੁਣ ਪੜ੍ਹਾਈ ਕਰ ਰਹੇ ਹੋ, ਕਿਹੜੀ ਕਲਾਸ ਚੋਂ?
ਮੈਂ ਜੀ ਸੱਤਵੀਂ 'ਚ ਹੋ ਗਿਆ ਜੀ।
ਠੀਕ ਹੈ, ਕੀ ਸੋਚਿਆ ਵੱਡੇ ਹੋਏ ਕੀ ਬਣਨਾ?
ਹਜੇ ਤਾਂ ਜੀ ਸੋਚਿਆ ਨਹੀਂ, ਵੈਸੇ ਤਾਂ NDA ਕਰਨੀ ਆ।
NDA ਕਰਨੀ ਹੈ। ਕੀ ਲੱਗਦਾ ਵੀ ਜਿਵੇਂ ਜੇ ਤੁਸੀਂ ਸਰਕਾਰੀ ਨੌਕਰੀ ਕੋਈ ਲੈਣੀ ਚਾਹੀ ਵੱਡੇ ਹੋ ਕੇ, ਇੱਕ ਸਰਕਾਰ ਦੇਊਗੀ ਨੌਕਰੀ ਤੁਹਾਨੂੰ?
ਨਾ ਜੀ, ਐਂ ਉਮੀਦ ਤਾਂ ਹੈ ਨਹੀਂ। ਜਿਸ ਹਿਸਾਬ ਨਾਲ ਅਸੀਂ ਇੱਥੇ ਆਏ ਹਾਂ ਧਰਨੇ ਲਾਉਣ, ਉਸ ਹਿਸਾਬ ਨਾਲ ਉਮੀਦ ਤਾਂ ਲੱਗਦੀ ਨਹੀਂ ਗੀ ਵੀ ਦੇਣਗੇ ਨੌਕਰੀਆਂ।
ਮਤਲਬ ਪੜ੍ਹਾਈ ਕਰਕੇ ਧਰਨੇ ਲਾਉਣੇ ਪੈ ਰਹੇ ਇਹਨਾਂ ਨੂੰ ਸਾਰਿਆਂ ਨੂੰ।
ਹਾਂਜੀ।
ਬਿਲਕੁਲ।